ਮਿਲ ਜਾਏਗਾ ਸਰ।
ਠੀਕ ਹੈ ਜੀ, ਇਹਨਾਂ ਪਰ ਵੀ ਡਿਸਕਾਊਂਟ ਆਏ ਨੇ?
ਇਸ ਦੇ ਉੱਤੇ ਵੀ ਡਿਸਕਾਊਂਟ ਆ ਗਏ ਆ ਜੀ। ਇਸ ਦੇ ਉੱਤੇ ਵੀ ਪਹਿਲਾਂ ਆਪਣਾ 43 ਇੰਚ ਅਬਵ ਜਿੰਨੇ ਵੀ ਮਾਡਲ ਹੁੰਦੇ ਸੀ ਸਰ, ਜਿਸ ਦੇ ਉੱਤੇ 28% GST ਹੁੰਦਾ ਸੀ, ਇਸ ਟਾਈਮ ਆਪਣਾ 18% GST ਆ ਗਿਆ।
ਠੀਕ ਹੈ ਜੀ।
ਅਗਰ ਮੈਂ 43 ਇੰਚ ਦੀ ਗੱਲ ਕਰਾਂ ਜੀ, ਅਗਰ ਉਸ ਦੇ ਵਿੱਚ ਜਿਹੜਾ ਪ੍ਰਾਈਸ ਦਾ ਡਿਫਰੈਂਸ ਆ ਗਿਆ, 3000 ਤੋਂ 4000 ਦੇ ਵਿੱਚ ਵਿੱਚ ਆਪਣਾ ਪ੍ਰਾਈਸ ਦਾ ਡਿਫਰੈਂਸ ਆ ਚੁੱਕਿਆ, ਸਸਤਾ ਹੋ ਚੁੱਕਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਅਮਰ ਇੰਟਰਪ੍ਰਾਈਸਿਸ ਤੇ, ਤੇ ਆਪਣਾ ਇਲੈਕਟ੍ਰੋਨਿਕਸ ਦੇ ਸਮਾਨ ਮਿਲਦੇ ਹਨ ਇੱਥੇ ਤ੍ਰਿਪੜੀ ਵਿਖੇ, ਤੇ ਆਪਾਂ ਨੂੰ ਮਤਲਬ ਆਲ ਪ੍ਰੋਡਕਟ ਮਿਲ ਜਾਂਦੇ ਨੇ ਇਲੈਕਟ੍ਰੋਨਿਕਸ ਦੇ। ਤੇ ਅੱਜ ਆਪਣੇ ਨਾਲ ਵਿਕਰਮ ਜੀ ਨੇ। ਵਿਕਰਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵਿਕਰਮ ਜੀ ਆਪਾਂ ਨੂੰ ਦੱਸਣਗੇ, IFB ਆ ਵਿਕਰਮ ਜੀ ਕੋਲ, ਤੇ ਇਹ ਆਪਾਂ ਨੂੰ ਦੱਸਣਗੇ ਵੀ ਕੀ ਰੇਟ ਨੇ ਤੇ ਕੀ ਕੀ IFB ਦਾ ਆਪਣਾ ਇਹਨਾਂ ਕੋਲ ਇਲੈਕਟ੍ਰੋਨਿਕਸ ਦਾ ਪ੍ਰੋਡਕਟ ਆ। ਤੇ ਵੀਰ ਜੀ, ਆਪਣੇ ਵਿਊਅਰਸ ਨੂੰ ਦੱਸ ਦਿਓ ਜੀ, ਤੇ ਕਿਹੜੀ ਸ਼ਾਪ ਆ ਆਪਣੀ ਜੀ, ਸ਼ੋਰੂਮ?
ਆਪਣੀ ਅਮਰ ਇੰਟਰਪ੍ਰਾਈਜ਼ਸ ਹੈ ਜੀ।
ਠੀਕ ਹੈ ਜੀ।
ਇਸ ਦੇ ਵਿੱਚ ਤੁਹਾਨੂੰ ਆਲ ਓਵਰ ਦਾ ਪ੍ਰੋਡਕਟ ਜਿਹੜੇ ਹੈਗੇ ਇਲੈਕਟ੍ਰੋਨਿਕ ਦੇ, ਤੁਹਾਨੂੰ ਸਾਰੇ ਮਿਲਦੇ ਆ।
ਠੀਕ ਹੈ ਜੀ।
ਆਪਾਂ ਇਸ ਟਾਈਮ ਗੱਲ ਕਰਨ ਲੱਗੇ ਹਾਂ IFB ਦੇ ਰਿਗਾਰਡਿੰਗ।
ਠੀਕ ਹੈ ਵੀਰ ਜੀ, ਠੀਕ ਹੈ।
IFB ਦੇ ਵਿੱਚ ਤੁਹਾਨੂੰ ਜੀ ਮਾਈਕ੍ਰੋਵੇਵ ਮਿਲ ਜਾਂਦੇ ਆ ਜੀ।
ਠੀਕ ਹੈ ਜੀ।
ਈਵਨ ਤੁਸੀਂ ਅਗਰ ਚੂਜ਼ ਕਰਨਾ ਚਾਹੁੰਦੇ ਹੋ ਜੀ, ਤੁਹਾਨੂੰ OTG ਤੱਕ ਅਵੇਲੇਬਲ ਹੁੰਦਾ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਅਗਰ ਤੁਸੀਂ ਪਨੀਰ ਟਿੱਕਾ ਟਾਈਪ ਦੇ ਵਿੱਚ ਜਾਣਾ ਚਾਹੁੰਦੇ ਹੋ, ਪਨੀਰ ਟਿੱਕਾ, ਚਿਕਨ ਟਿੱਕਾ ਦੇ ਸ਼ੌਕੀਨ ਕਸਟਮਰ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਜਿਹੜਾ ਹੈਗਾ ਜੀ ਬਾਰਬੀਕਿਊ ਵਾਲੀ ਆਪਸ਼ਨ ਵੀ ਆ ਜਾਂਦੀ ਹੈ ਇਸ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਵਿੱਚ ਕਾਫੀ ਅੱਛੇ ਡਿਸਕਾਊਂਟ ਆਏ ਹੋਏ ਆ ਦੀਵਾਲੀ ਕਰਕੇ, 22% ਤੱਕ ਦੀ ਆਫ ਐਕਸਟਰਾ ਚੱਲ ਰਹੀ ਹੈ ਜੀ ਤੁਹਾਨੂੰ ਇਹਨਾਂ ਵਿੱਚ।
ਠੀਕ ਹੈ ਜੀ।
ਕੈਸ਼ਬੈਕ ਵੱਖਰੇ ਚੱਲ ਰਹੇ ਆ ਜੀ ਵੱਡੇ ਵੱਡੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਦੂਜੀ ਗੱਲ ਕਰੀਏ ਜੀ ਆਪਾਂ ਵਾਸ਼ਿੰਗ ਮਸ਼ੀਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਵਾਸ਼ਿੰਗ ਮਸ਼ੀਨਾਂ 'ਚ ਤੁਹਾਨੂੰ ਟੌਪ ਲੋਡ ਦੀ ਵੇਰੀਏਸ਼ਨ ਮਿਲ ਜਾਂਦੀ ਹੈ ਜੀ।
ਠੀਕ ਹੈ ਜੀ।
ਵੱਡੇ ਤੋਂ ਵੱਡੇ ਸਾਈਜ਼ ਜਿਹੜੇ ਹੈਗੇ ਜੀ, 11 ਕਿਲੋ, 12 ਕਿਲੋ ਦੇ ਅਵੇਲੇਬਲ ਹੈਗੇ ਨੇ ਜੀ।
ਠੀਕ ਹੈ ਜੀ।
ਇਹਨਾਂ ਵਿੱਚ ਵੀ ਤੁਹਾਨੂੰ ਜਿਹੜੇ ਹੈਗੇ ਆ ਜੀ ਅੱਛੇ ਡਿਸਕਾਊਂਟ ਮਿਲ ਜਾਂਦੇ ਆ, ਕੈਸ਼ਬੈਕ ਵੱਖਰਾ ਹੈਗਾ ਜੀ।
ਠੀਕ ਹੈ ਜੀ।
ਤੁਹਾਨੂੰ ਬਹੁਤ ਹੀ ਅੱਛੀ ਕੀਮਤਾਂ ਦੇ ਵਿੱਚ ਇਸ ਟਾਈਮ ਮਸ਼ੀਨਾਂ ਅਵੇਲੇਬਲ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਵਾਰੰਟੀ ਵੀ ਜਿਹੜੀ ਤੁਹਾਨੂੰ ਹੈਗੀ ਹੈ ਜੀ, ਆਪਣੀ ਦੁਕਾਨ ਦੇ ਵਿੱਚ ਦੂਜੀ ਦੁਕਾਨਾਂ ਨਾਲੋਂ ਵੱਧ ਵਾਰੰਟੀ ਮਿਲੂਗੀ।
ਠੀਕ ਹੈ ਜੀ।
ਸਪੈਸ਼ਲ IFB point ਹੋਣ ਕਰਕੇ।
ਠੀਕ ਹੈ ਜੀ।
ਨਾਰਮਲ ਤੁਸੀਂ ਕਿਸੇ ਵੀ ਦੁਕਾਨ 'ਚ ਜਾਓਗੇ ਤਾਂ 4 ਸਾਲ ਦੀ ਵਾਰੰਟੀ ਮਿਲਦੀ ਹੈ।
ਠੀਕ ਹੈ ਜੀ।
ਆਪਣੇ ਕੋਲ ਤੁਹਾਨੂੰ 6 ਮਹੀਨੇ ਦੀ ਐਕਸਟੈਂਡ ਵਾਰੰਟੀ ਸੈਪਰੇਟ ਮਿਲੂਗੀ ਜੀ, ਫ੍ਰੀ ਆਫ ਕਾਸਟ।
ਠੀਕ ਹੈ ਜੀ।
ਸੇਮ ਚੀਜ਼ ਜਿਹੜੀ ਤੁਹਾਡੀ ਆਂਦੀ ਹੈ ਜੀ, ਉਹ ਫਰੰਟ ਲੋਡਾਂ 'ਚ ਆਂਦੀ ਹੈ।
ਠੀਕ ਹੈ ਜੀ।
ਫਰੰਟ ਲੋਡਾਂ ਦੇ ਵਿੱਚ ਤੁਹਾਨੂੰ 9 ਕਿਲੋ, 10 ਕਿਲੋ, 11 ਕਿਲੋ ਇਹ ਸਾਈਜ਼ਸ ਅਵੇਲੇਬਲ ਹੈ।
ਠੀਕ ਹੈ ਜੀ।
ਈਵਨ ਤੁਹਾਨੂੰ ਉਰੇ ਆਪਣੇ ਕੋਲ ਡਰਾਇਰ ਵੀ ਮਿਲ ਜੂਗਾ।
ਅੱਛਾ ਜੀ।
100% ਕੱਪੜੇ ਸੁਕਾਉਣ ਵਾਸਤੇ ਤੁਹਾਡੇ ਲਈ ਬੈਸਟ ਆਪਸ਼ਨ ਦੇ ਵਿੱਚ ਆਉਂਦੀ ਹੈ ਜੀ।
ਠੀਕ ਹੈ ਜੀ। ਇਹ IFB ਦਾ ਹੈ ਜੀ?
ਇਹਨਾਂ ਵਿੱਚ ਸਾਰੇ IFB ਦੇ ਮਾਡਲ ਹੈ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਇਹਨਾਂ ਦੇ ਵਿੱਚ ਅਗਰ ਕੈਸ਼ਬੈਕਾਂ ਦੀ ਗੱਲ ਕਰੀਏ ਤਾਂ ਤੁਹਾਨੂੰ 5000 ਤੋਂ ਲੈ ਕੇ 9000 ਦੇ ਕੈਸ਼ਬੈਕ ਵੱਖਰੇ ਮਿਲਦੇ ਆ ਜੀ।
ਠੀਕ ਹੈ ਜੀ। ਤੇ ਇਹ ਵੀਰੇ ਹੁਣ ਡਿਸਕਾਊਂਟ ਨਾਲ ਚੱਲ ਰਿਹਾ?
ਬਹੁਤ ਅੱਛਾ ਡਿਸਕਾਊਂਟ ਚੱਲ ਰਿਹਾ ਹੈ।
ਦੀਵਾਲੀ ਆਫਰ ਵੀ ਹੈ ਨਾ ਵੀਰੇ, ਫੈਸਟੀਵਲ ਆਫਰ?
ਫੈਸਟੀਵਲ ਆਫਰ ਵੱਖਰਾ ਚੱਲਦਾ ਹੈ ਜੀ ਤੁਹਾਨੂੰ।
ਠੀਕ ਹੈ ਜੀ।
ਕੈਸ਼ਬੈਕ ਵੀ ਤੁਹਾਨੂੰ 9000 ਦਾ ਮਿਲਦਾ ਮਸ਼ੀਨ ਦੇ ਉੱਤੇ।
ਠੀਕ ਹੈ ਜੀ।
ਆਹ ਮਸ਼ੀਨ ਸਾਡੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਮਸ਼ੀਨ ਹੈ ਜੀ।
ਅੱਛਾ ਜੀ, ਇਹ ਕਿਹੜੀ ਮਸ਼ੀਨ ਹੈ ਜੀ?
ਇਹ 10 ਕਿਲੋ ਦੀ ਮਸ਼ੀਨ ਹੈ ਜੀ, ਫਰੰਟ ਲੋਡ।
ਠੀਕ ਹੈ ਜੀ।
ਵਿਦ ਬਬਲ ਜਨਰੇਟਰ ਮਸ਼ੀਨ ਆ ਜਾਏਗੀ ਜੀ ਤੁਹਾਡੀ।
ਠੀਕ ਹੈ ਜੀ।
ਇਸ ਦੀ ਵੀ ਵਾਰੰਟੀ ਤੁਹਾਨੂੰ 4.5 ਸਾਲ ਦੀ ਕੰਪਲੀਟ ਮਿਲੂਗੀ।
ਠੀਕ ਹੈ ਜੀ।
ਉਸ ਤੋਂ ਇਲਾਵਾ ਇਸ 'ਚ ਕੈਸ਼ਬੈਕ ਵੀ 9000 ਦਾ ਹੋਊਗਾ ਜੀ।
ਠੀਕ ਹੈ ਜੀ।
ਵਾਰੰਟੀ ਐਕਸਟੈਂਸ਼ਨ ਵੱਖਰੀ ਆ ਗਈ ਜੀ।
ਠੀਕ ਹੈ ਜੀ।
ਫਿਰ ਅਗਰ ਤੁਸੀਂ ਕਿਸ਼ਤਾਂ ਵਿੱਚ ਵੀ ਜਾਣਾ ਚਾਹੁੰਦੇ ਹੋ ਤਾਂ 2222 ਦੀ ਕਿਸ਼ਤ ਕਰਕੇ ਵੀ ਤੁਸੀਂ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ।
ਤੇ ਵੀਰੇ, ਇਹਦੇ ਵਿੱਚ ਆਪਣੇ ਜਿਹੜੇ GST ਦੇ ਆਏ ਨੇ, ਉਹ ਵਿੱਚੇ ਨੇ ਡਿਸਕਾਊਂਟ?
ਸਰ, GST ਜਿਹੜੀਆਂ ਘਟੀਆਂ ਹੈ ਜੀ, ਉਹ ਮਸ਼ੀਨਾਂ ਦੇ ਵਿੱਚ ਨਹੀਂ ਹੋਇਆ।
ਹਾਂਜੀ।
ਸਿਰਫ LED, AC ਤੇ ਡਿਸ਼ਵਾਸ਼ਰਾਂ 'ਚ ਹੋਇਆ ਜੀ।
ਅੱਛਾ ਜੀ।
ਡਿਸ਼ਵਾਸ਼ਰ ਦੇ ਰੇਟ ਥੋੜੇ ਜਿਹੇ ਘਟੇ ਹੈ ਜੀ।
ਠੀਕ ਹੈ ਜੀ।
LEDਆਂ ਦੇ ਰੇਟ ਤੁਹਾਨੂੰ ਅੱਗੇ ਵੀ ਦੱਸਿਆ ਜਾਏਗਾ।
ਹਾਂਜੀ, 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 ਹਾਂਜੀ।
ਉਸ ਦੇ ਬਾਰੇ ਮਿਲ ਜਾਏਗਾ। ACਆਂ ਦੇ ਵਿੱਚ ਵੀ ਜਿਹੜਾ ਤੁਹਾਨੂੰ ਹੈ ਡਿਸਕਾਊਂਟ ਆਪਸ਼ਨ ਅਵੇਲੇਬਲ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਮਤਲਬ ਜਿਹੜੇ ਪ੍ਰੋਡਕਟ ਨੇ ਜਿਨ੍ਹਾਂ ਤੇ ਡਿਸਕਾਊਂਟ ਆਇਆ, GST ਦਾ ਉਹ ਆਇਆ ਤੇ ਠੀਕ ਹੈ ਜੀ।
GST ਦਾ ਵੱਖਰਾ ਆਇਆ ਜੀ। ਉਹਦਾ ਬੈਨੀਫਿਟ ਹੈ ਹੀ ਹੈ ਜੀ ਕਸਟਮਰਾਂ ਨੂੰ।
ਹਾਂਜੀ, ਹਾਂਜੀ, ਹਾਂਜੀ।
ਇਸ ਤੋਂ ਇਲਾਵਾ ਜਿਹੜਾ ਤੁਹਾਡਾ ਹੈਗਾ ਜੀ ਕੈਸ਼ਬੈਕ ਆਪਸ਼ਨਾਂ ਦੇ ਨਾਲ ਔਰ ਐਕਸਟਰਾ ਡਿਸਕਾਊਂਟ ਜਿਹੜੇ ਆਏ ਹੋਏ ਆ ਜੀ, ਉਹ ਵੱਖਰੇ ਆਏ ਹੋਏ ਨੇ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਤੁਹਾਨੂੰ ਬਹੁਤ ਅੱਛੀ ਆਪਸ਼ਨ ਦੇ ਵਿੱਚ ਮਿਲ ਜਾਂਦਾ ਜੀ ਇਹ।
ਠੀਕ ਹੈ ਜੀ। ਤੇ ਠੀਕ ਹੈ ਵੀਰੇ, ਆਪਣੇ ਕੋਲ ਮਸ਼ੀਨ ਹੁੰਦੀਆਂ ਨੇ, ਵਾਸ਼ਿੰਗ
ਮਸ਼ੀਨ ਹੈ ਜੀ ਆਪਣੇ ਕੋਲ, ਮਾਈਕ੍ਰੋਵੇਵ ਹੈ ਜੀ, chimni ਮਿਲ ਜੂਗੀ ਜੀ, ਵਾਸ਼ਰ ਡਰਾਇਰ ਮਿਲ ਜੂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
100% ਕੱਪੜੇ ਸੁਕਾਉਣ ਵਾਸਤੇ ਕਲੋਥ ਡਰਾਇਰ ਵੀ ਅਵੇਲੇਬਲ ਹੈ ਜੀ ਤੇ ਡਿਸ਼ਵਾਸ਼ਰ ਅਵੇਲੇਬਲ ਹੈ।
ਇਹ ਕੀ ਚੀਜ਼ ਹੈ ਵੀਰੇ?
ਇਹ ਵੀ ਟੌਪ ਲੋਡ ਹੈ ਜੀ। ਵਾਸ਼ਿੰਗ ਮਸ਼ੀਨ ਹੈ ਜੀ, ਛੋਟਾ ਸਾਈਜ਼ ਆ ਗਿਆ ਜੀ, 8 ਇਸ ਤੋਂ ਇਲਾਵਾ ਬਾਈ ਚਾਂਸ ਤੁਸੀਂ ਕਹਿੰਦੇ ਹੋ ਜੀ ਆਪਾਂ ਨੂੰ ਐਸੈਂਸ਼ੀਅਲ ਵੀ ਚਾਹੀਦੇ ਆ, ਡਿਟਰਜੈਂਟ ਚਾਹੀਦਾ ਹਰੇਕ ਮਸ਼ੀਨ ਦਾ, ਡਿਸ਼ਵਾਸ਼ਰ ਦਾ, ਉਹ ਵੀ ਤੁਹਾਨੂੰ ਸਾਰੀ ਚੀਜ਼ ਅਵੇਲੇਬਲ ਹੈ ਜੀ।
ਅੱਛਾ, ਅੱਛਾ, ਛੋਟੇ ਸਾਈਜ਼। ਹਾਂਜੀ, ਹਾਂਜੀ, ਹਾਂਜੀ। ਅੱਛਾ ਜੀ, ਇਹ ਕੀ ਚੀਜ਼ ਹੁੰਦੀ ਜੀ?
ਆਹ ਜਿਹੜਾ ਆ ਗਿਆ ਜੀ, ਆਹ ਸਟੇਨ ਰਿਮੂਵਰ ਆ ਗਿਆ, ਜਿਵੇਂ ਕੋਈ ਜ਼ਿੱਦੀ ਦਾਗ ਹੈ ਜੀ, ਉਹਨੂੰ ਕੱਢਣਾ, ਉਸ ਦੇ ਵਾਸਤੇ ਆਪਸ਼ਨ ਹੈ ਜੀ।
ਠੀਕ ਹੈ ਜੀ।
ਆਹ ਤਿੰਨ ਪ੍ਰੋਡਕਟ ਆਉਂਦੇ ਆ ਜੀ ਡਿਸ਼ਵਾਸ਼ਰ ਦੇ।
ਠੀਕ ਹੈ ਜੀ।
ਇਹ ਸ਼ਾਈਨਰ ਆ ਗਿਆ ਜੀ ਤੁਹਾਡਾ, ਡਿਟਰਜੈਂਟ ਆ ਗਿਆ ਜੀ, ਜਿਹੜਾ ਸਾਲਟ ਹੈ ਡਿਸ਼ਵਾਸ਼ਰ 'ਚ ਉਹ ਯੂਜ਼ ਹੁੰਦਾ ਜੀ, ਉਹ ਆ ਗਿਆ। ਉਸ ਤੋਂ ਇਲਾਵਾ ਆਹ ਡਿਟਰਜੈਂਟ ਆ ਗਿਆ ਜੀ ਅਲੱਗ, ਟੌਪ ਲੋਡ ਦਾ ਆ ਗਿਆ ਜੀ।
ਠੀਕ ਹੈ ਜੀ।
ਜਿਵੇਂ ਸੌਫਟ ਕਲੋਥ ਹੁਣ ਆਪਣਾ ਗੱਲ ਕਰੀਏ ਜੀ, ਆਪਾਂ ਨੂੰ ਕੰਡੀਸ਼ਨਰ ਦੀ ਲੋੜ ਪੈਂਦੀ ਹੈ ਸਰਦੀਆਂ ਦੇ ਵਿੱਚ, ਇਹ ਉਹ ਆਪਸ਼ਨ ਆ ਗਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਸ ਤੋਂ ਇਲਾਵਾ ਫਰੰਟ ਲੋਡ ਦਾ ਜਿਹੜਾ ਹੈਗਾ ਜੀ ਡਿਟਰਜੈਂਟ, ਇਹ ਵੀ ਆਪਣੇ ਕੋਲ ਹੀ ਮਿਲ ਜਾਣਗੇ ਤੁਹਾਨੂੰ।
ਠੀਕ ਹੈ। ਠੀਕ ਹੈ।
ਤੁਹਾਨੂੰ ਕਿਧਰੇ ਹੋਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ।
ਠੀਕ ਹੈ।
ਕੋਈ ਵੀ ਪ੍ਰੋਡਕਟ ਚਾਹੀਦਾ ਤੁਹਾਨੂੰ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਵਿਕਰਮ ਜੀ ਨੇ ਬਹੁਤ ਵਧੀਆ ਆਪਾਂ ਨੂੰ ਜਾਣਕਾਰੀ ਦਿੱਤੀ ਆ ਤੇ ਆਪਾਂ ਹੁਣ ਅੱਗੇ ਹੋਰ ਪ੍ਰੋਡਕਟ, ਤੁਹਾਨੂੰ ਪ੍ਰੋਡਕਟ ਬਾਰੇ ਜਾਣਕਾਰੀ ਦਿੰਦੇ ਆ ਤੇ ਹੁਣ ਆਪਾਂ LCDਆਂ ਬਾਰੇ ਵੀ ਦੱਸਦੇ ਆ ਤੇ ਬਾਕੀ ਹੋਰ fridge ਵਗੈਰਾ, AC ਤੇ ਉਹਦੇ ਬਾਰੇ ਵੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਆ ਵੀ ਕਿਹੜੇ ਕਿਹੜੇ ਆਪਾਂ ਨੂੰ ਇੱਥੇ ਬ੍ਰਾਂਡ ਮਿਲ ਜਾਂਦੇ ਹਨ ਤੇ ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਤ੍ਰਿਪੜੀ ਵਿਖੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਸੀਗੇ ਅਮਰ ਇੰਟਰਪ੍ਰਾਈਜ਼ ਤੇ, ਤੇ ਆਪਣੇ ਨਾਲ ਬਾਈ ਮਨੂ ਆ। ਬਾਈ ਆਪਾਂ ਨੂੰ ਦੱਸੂਗਾ ਜਿਹੜੇ ਆਪਣਾ sony ਦਾ ਬ੍ਰਾਂਡ ਆ ਬਾਈ ਕੋਲ, ਤੇ ਇਹਦੇ ਬਾਰੇ ਆਪਾਂ ਨੂੰ ਬਾਈ ਜਾਣਕਾਰੀ ਦਊਗਾ ਵੀ ਕੀ ਡਿਸਕਾਊਂਟ ਆਏ ਨੇ ਤੇ ਕਿਹੜੇ ਕਿਹੜੇ ਬ੍ਰਾਂਡ ਨੇ। ਬਾਈ ਜੀ, ਆਪਣੇ ਵੀਵਰਸ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਇੰਟਰਪ੍ਰਾਈਜ਼ sony ਵੱਲੋਂ ਹੈ। ਅੱਜ ਆਪਾਂ ਤੁਹਾਨੂੰ ਦੱਸਣ ਲੱਗਾ ਕਿ ਆਪਾਂ sony ਦੇ ਵਿੱਚ ਕੀ ਕੀ ਆਫਰ ਲੈ ਕੇ ਆਏ ਹਾਂ।
ਠੀਕ ਹੈ ਜੀ।
ਇੱਕ ਤਾਂ ਬ੍ਰਾਂਡ ਵੱਲੋਂ ਵੀ ਤੇ ਆਪਾਂ ਸਟੋਰ ਵੱਲੋਂ ਵੀ ਕੀ ਕੀ ਆਫਰ ਦੇ ਰਹੇ ਹਾਂ, ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਪਹਿਲਾਂ ਤਾਂ ਸਭ ਤੋਂ ਇਹ ਸੀਗਾ, ਪਹਿਲਾਂ LED ਦੇ ਉੱਤੇ 28% GST ਆਉਂਦਾ ਹੁੰਦਾ ਸੀਗਾ।
ਠੀਕ ਹੈ ਜੀ, ਠੀਕ ਹੈ।
ਹੁਣ ਉਹਦਾ ਰਿਬੇਟ ਮਿਲ ਕੇ ਆਪਾਂ ਨੂੰ ਬਹੁਤ ਹੀ ਜ਼ਿਆਦਾ LED ਦੇ ਉੱਤੇ ਪ੍ਰਾਈਸ ਦੇ ਉੱਤੇ ਇਫੈਕਟ ਪਿਆ, ਜੋ ਕਿ ਹੁਣ 18% ਦੇ ਉੱਤੇ ਆ ਗਈ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹੁਣ ਸਪੋਜ਼ ਕਰੋ ਜੇ ਹੁਣ ਆਪਣੀ ਇਹ ਵਾਲੀ LED ਹੈ, ਹੁਣ ਇਹ ਪਹਿਲਾਂ 18-28% ਦੇ ਉੱਤੇ ਆਉਂਦੀ ਹੁੰਦੀ ਸੀਗੀ, ਤਾਂ ਇਸ ਦਾ ਪ੍ਰਾਈਸ ਕੋਈ ਨੀਅਰ ਅਬਾਊਟ 3 ਕੁ ਲੱਖ ਰੁਪਏ ਹੁੰਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਬਟ ਇਹੀ ਹੁਣ GST effect ਪੈਣ ਤੋਂ ਬਾਅਦ ਇਹੀ ਸਾਰੇ ਆਪਾਂ ਨੂੰ ਡਿਸਕਾਊਂਟ ਕਰਕੇ 2,60 ਤੋਂ 65,000 ਰੁਪਏ ਦੀ ਪੈਂਦੀ ਹੈ।
ਅੱਛਾ ਜੀ।
ਹੁਣ ਆਪਾਂ ਕੁਆਲਿਟੀ ਦੀ ਗੱਲ ਕਰਦੇ ਹਾਂ, ਹੁਣ ਤੱਕ ਦਾ ਨੰਬਰ 1 ਬ੍ਰਾਂਡ ਆ ਜਾਂਦਾ ਹੈ, ਜੋ ਕਿ ਕੁਆਲਿਟੀ ਦੇ ਵਿੱਚ, ਆਡੀਓ ਐਂਡ ਵੀਡੀਓ ਦੇ ਵਿੱਚ ਸਭ ਤੋਂ ਸੁਪੀਰੀਅਰ ਮੰਨਿਆ ਗਿਆ ਹੁਣ ਤੱਕ ਦਾ।
ਹਾਂਜੀ, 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 ਹਾਂਜੀ।
ਤੇ ਬੈਸਟ ਚੀਜ਼ ਇਹਨਾਂ ਦੇ ਵਿੱਚ ਕੀ ਹੈ, ਪੂਰਾ TV Google operated ਹੁੰਦਾ ਹੈ।
ਠੀਕ ਹੈ ਜੀ।
It's think like a human brain.
ਠੀਕ ਹੈ ਜੀ।
ਜੋ ਕਿ ਇਸ ਦੇ ਵਿੱਚ ਫੀਚਰਸ ਟੈਕਨੋਲੋਜੀ ਯੂਜ਼ ਕੀਤੀ ਗਈ ਹੈ, ਉਹ CI plus AI ਦੇ ਨਾਲ ਹੈ।
ਠੀਕ ਹੈ ਜੀ।
ਮੰਨਿਆ ਗਿਆ, ਦੇਖੋ ਹਰ ਇੱਕ ਬ੍ਰਾਂਡ ਦਾ ਆਪਣਾ ਆਪਣਾ ਤਜਰਬਾ ਹੁੰਦਾ, ਬਟ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ sony ਸਭ ਤੋਂ ਸੁਪੀਰੀਅਰ ਤੇ ਸਭ ਤੋਂ ਬੈਸਟ ਮੰਨਿਆ ਗਿਆ।
ਹਾਂਜੀ ਹਾਂਜੀ
ਇਸ ਚੀਜ਼ ਦੇ ਵਿੱਚ ਆਪਾਂ ਕੋਈ ਡਾਊਟ ਨਹੀਂ ਕਰ ਸਕਦੇ ਕਿ sony ਨਾਲੋਂ ਕੋਈ ਬੀਟ ਕਰ ਸਕਦਾ ਹੈ। ਕੁਆਲਿਟੀ ਵਾਈਜ਼ ਸੁਪੀਰੀਅਰ ਹੋ ਜਾਏਗਾ, ਟੈਕਨੋਲੋਜੀ ਵਾਈਜ਼ ਬੈਟਰ ਹੋ ਜਾਏਗਾ। ਸਭ ਤੋਂ ਮੇਨ ਚੀਜ਼ ਹੈ, ਆਪਣਾ ਟੀਵੀ ਹੈਗਾ ਬੋਲਣ ਵਾਲਾ।
ਹਾਂਜੀ ਹਾਂਜੀ
ਘਰ ਦੇ ਵਿੱਚ ਅਗਰ ਬੱਚਾ ਵੀ ਹੈ, ਕੋਈ ਵੀ ਹੈ, ਤਾਂ ਇਹਨੂੰ ਬੋਲ ਕੇ ਈਜ਼ੀਲੀ ਚਲਾ ਸਕਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਬੋਲ ਕੇ ਆਪਰੇਟ ਕਰੇਗਾ। ਤੁਸੀਂ ਪਰਸਨਲ ਟਾਕ ਕਰਨਾ ਚਾਹੁੰਦੇ ਹੋ, ਪਰਸਨਲ ਟਾਕ ਦੇ ਅਕੋਰਡਿੰਗ ਕਰ ਸਕਦੇ ਹੋ। ਉਸ ਤੋਂ ਬਾਅਦ ਹੋਰ ਬ੍ਰਾਂਡਸ ਬਥੇਰੇ ਆ ਜਾਂਦੇ ਨੇ।
ਹਾਂਜੀ ਹਾਂਜੀ
sony ਦੇ ਵਿੱਚ ਆਡੀਓ ਵੀਡੀਓ ਦੇ ਨਾਲ ਨਾਲ ਤੁਹਾਨੂੰ ਪਾਰਟੀ ਬਾਕਸ ਵੀ ਮਿਲ ਜਾਂਦਾ ਹੈ। ਇਹਦੇ ਵਿੱਚ ਇੰਜੋਇਮੈਂਟ ਦੇ ਵਿੱਚ ਤੁਹਾਨੂੰ ਪਾਰਟੀ ਤੇ ਪਲੱਸ ਕਰੋਕੇ ਮਿਲ ਜਾਂਦਾ ਹੈ।
ਠੀਕ ਹੈ ਜੀ।
ਜੋ ਕਿ ਲਿਮਿਟਿਡ ਬਹੁਤ ਸਾਰੀ ਰੇਂਜ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ।
ਹਾਂਜੀ ਹਾਂਜੀ
ਹੁਣ ਇਸ ਦੇ ਵਿੱਚ ਤੁਹਾਨੂੰ ਬੈਟਰੀ ਬੈਕਅਪ ਵੀ ਹੈ। ਆਪਾਂ ਕਈ ਵਾਰ ਪਿਕਨਿਕ ਟੂਰ ਦੇ ਉੱਤੇ ਜਾਂਦੇ ਹਾਂ, ਕਈ ਵਾਰ ਇਹ ਹੁੰਦਾ ਕਿ ਆਪਾਂ ਫਰੈਂਡ ਸਰਕਲ ਦੇ ਵਿੱਚ ਵੀ ਚਲੇ ਜਾਂਦੇ ਹਾਂ, ਤਾਂ ਉੱਥੇ ਆਪਾਂ ਮਿਊਜ਼ਿਕ ਨੂੰ ਬਹੁਤ ਹੀ ਜ਼ਿਆਦਾ ਲੈਸ ਕਰਦੇ ਹਾਂ।
ਸਹੀ ਗੱਲ ਹੈ, ਸਹੀ।
ਫੀਲ ਕਰਦੇ ਹਾਂ ਕਿ ਯਾਰ ਆਪਾਂ ਬਾਹਰ ਟੂਰ ਦੇ ਉੱਤੇ ਆਏ ਹਾਂ ਤਾਂ ਆਪਾਂ ਮਿਊਜ਼ਿਕ ਫੀਲ ਨਹੀਂ ਕਰ ਪਾ ਰਹੇ। ਤਾਂ ਇਸ ਦੇ ਵਿੱਚ ਕੰਪਨੀ ਨੇ ਤੁਹਾਨੂੰ ਬੈਟਰੀ ਵਾਲੇ ਵੀ ਦਿੱਤੇ ਹੈ।
ਠੀਕ ਹੈ ਜੀ।
ਬੈਟਰੀ ਬੈਕਅਪ ਦੇ ਨਾਲ ਦਿੱਤੇ ਆ, ਤੁਸੀਂ ਵਿਦਆਊਟ ਪਾਵਰ ਵੀ ਇਹਨੂੰ ਆਪਰੇਟ ਕਰ ਸਕਦੇ ਹੋ ਵਿਦ ਮੈਸਿਵ ਸਾਊਂਡ ਦੇ ਨਾਲ।
ਠੀਕ ਹੈ।
ਵਿਦ ਕਰਿਓਕੇ ਵੀ, ਅਗਰ ਕੋਈ ਸਿੰਗਰ ਹੈਗਾ ਤੁਹਾਡੇ ਫਰੈਂਡ ਸਰਕਲ ਦੇ ਵਿੱਚ, ਕੋਈ ਗਾਣਾ ਗਾਉਣ ਦੇ ਵਿੱਚ ਰਿਲੇਟਿਵ ਹੈਗਾ, ਤਾਂ ਉਹ ਗਾਣੇ ਵਗੈਰਾ ਵੀ ਗਾ ਸਕਦਾ ਹੈ।
ਸਹੀ ਗੱਲ ਹੈ।
ਇਹੀ ਨਹੀਂ, ਇੱਥੇ ਤੱਕ ਕਿ sony ਆਪਣੇ ਖਾਸ ਜਿਹੜੇ ਮੂਵੀਜ਼ ਵਗੈਰਾ ਦੇਖਦੇ ਨੇ ਉਹਨਾਂ ਲਈ ਵੀ ਧਿਆਨ ਰੱਖਦਾ ਹੈ। ਇਹ ਪ੍ਰੋਪਰਲੀ 5.1 ਸੈਟਅਪ ਦੇ ਨਾਲ ਬਣਾਇਆ ਗਿਆ, ਜੋ ਕਿ ਰੀਅਲਿਸਟਿਕ ਦੇ ਵਿੱਚ ਸਿਨੇਮਾ is coming home ਦੇ ਨਾਲ ਦਿੱਤਾ ਗਿਆ ਇਸ ਵਾਰ ਇਹਨਾਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਇਸ ਦੇ ਵਿੱਚ ਬੈਸਟ ਚੀਜ਼ ਕੀ ਮਿਲ ਜਾਂਦੀ ਹੈ ਤੁਹਾਨੂੰ? ਫਸਟ ਆਫ ਆਲ ਤਾਂ ਆਪਾਂ ਹਰ ਇੱਕ ਬੰਦਾ ਅੱਜ ਕੱਲ੍ਹ ਦੇ ਵਿੱਚ ਸਿਨੇਮਾ ਥੀਏਟਰ ਜਾਂਦਾ ਹੈ।
ਹਾਂਜੀ ਹਾਂਜੀ।
ਉਹ ਦੇਖਣ ਕਿਉਂ ਜਾਂਦਾ? ਕਿਉਂਕਿ ਉਹਨੂੰ ਰੀਅਲਿਸਟਿਕ ਤੇ ਸਰਾਊਂਡਿੰਗ ਫੀਲ ਚਾਹੀਦਾ ਹੈ। ਬਟ sony ਨੇ ਇਸ ਵਾਰ ਕੀ ਕੱਢਿਆ ਹੋਇਆ, ਤੁਹਾਨੂੰ ਘਰ ਦੇ ਵਿੱਚ ਹੀ ਸਿਨੇਮਾ ਦੇਤਾ।
ਠੀਕ ਹੈ ਜੀ।
ਇਸ ਦੇ ਵਿੱਚ ਕੀ ਹੈ, ਤੁਹਾਨੂੰ 5.1 ਸਰਾਊਂਡਿੰਗ ਸਾਊਂਡ ਦੇ ਨਾਲ ਮਿਲ ਜਾਂਦਾ। ਅਪ ਟੂ ਰੇਂਜ ਸਟਾਰਟਿੰਗ ਹੋ ਜਾਂਦੀ ਹੈ 15,000 ਰੁਪਏ ਤੋਂ।
ਠੀਕ ਹੈ ਜੀ।
15,000 ਤੋਂ ਲੈ ਕੇ ਹਰ ਇੱਕ ਤਰ੍ਹਾਂ ਦੇ ਐਗਜ਼ਿਕਸ਼ਨ ਆਫਰ ਮਿਲ ਜਾਂਦੇ ਨੇ। ਕੁਆਲਿਟੀ ਵਾਈਜ਼ ਸਭ ਤੋਂ ਸੁਪੀਰੀਅਰ ਆ ਜਾਂਦਾ ਹੈ, ਟੈਕਨੋਲੋਜੀ ਵਾਈਜ਼ ਸਭ ਤੋਂ ਸੁਪੀਰੀਅਰ ਆ ਜਾਂਦਾ ਹੈ।
ਠੀਕ ਹੈ ਜੀ।
ਸਾਊਂਡ ਕੁਆਲਿਟੀ ਦੇ ਵਿੱਚ ਕੰਪਨੀ ਨੇ ਇਹੋ ਜਿਹੇ ਜਿਹੇ ਮਾਡਲਸ ਕੱਢੇ ਨੇ ਜੋ ਕਿ ਅੱਜ ਤੱਕ ਕੋਈ ਵੀ ਬ੍ਰਾਂਡ ਬੀਟ ਨਹੀਂ ਕਰ ਪਾਇਆ।
ਠੀਕ ਹੈ ਜੀ, ਹਾਂਜੀ ਹਾਂ, ਇਹ ਤਾਂ ਗੱਲ
ਇਹ ਚੀਜ਼ ਦੇ ਵਿੱਚ ਆ ਜਾਂਦਾ ਹੈ। ਇੱਧਰ ਆਪਣੀ ਦੇਖੋ ਸਟਾਰਟਿੰਗ ਰੇਂਜ ਹੋ ਜਾਂਦੀ ਹੈ 32 ਹੈ, 43 ਆ ਜਾਂਦਾ ਹੈ, 50 ਇੰਚਸ ਲੱਗਿਆ ਹੋਇਆ ਹੈ।
ਠੀਕ ਹੈ ਜੀ।
55 ਐਂਡ ਅਬਵ ਲੱਗਿਆ ਹੋਇਆ, 65 ਇੰਚਸ ਹੈ।
ਠੀਕ ਹੈ ਜੀ।
75 ਇੰਚਸ ਹੈ, ਪਰ OLED ਵੀ ਹੈ।
ਠੀਕ
ਇਹ ਆਪਣਾ sony ਦਾ ਉਰੇ ਪੂਰਾ ਹੀ ਅਮਰ ਐਂਟਰਪ੍ਰਾਈਜ਼ ਦਾ ਜਿਹੜਾ ਹੈਗਾ ਐਕਸਕਲੂਸਿਵ ਬ੍ਰਾਂਡ ਸਟੋਰ ਹੈ, ਜੋ ਕਿ ਪਟਿਆਲੇ ਦੇ ਵਿੱਚ ਪਹਿਲਾ ਤੇ ਹੀ ਬ੍ਰਾਂਡ ਸਟੋਰ ਹੈ ਜੋ ਕਿ ਸਿੱਧਾ ਡੀਲ ਕੰਪਨੀ ਨਾਲ ਕਰਦਾ ਹੈ।
ਹਾਂਜੀ ਹਾਂਜੀ ਸਹੀ ਗੱਲ ਹੈ, ਸਹੀ ਗੱਲ।
ਅਦਰਵਾਈਜ਼ ਸਾਰੇ ਜਿੰਨੇ ਵੀ ਬ੍ਰਾਂਡ ਸਟੋਰ ਉਰੇ ਹੈਗੇ, ਸਾਰੇ ਡਿਸਟ੍ਰੀਬਿਊਟਰ ਦੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ। ਡੀਲਿੰਗ ਵੀ ਬਹੁਤ ਵਧੀਆ ਜੀ, ਸ਼ੋਰੂਮ ਦੀ ਡੀਲਿੰਗ ਬਹੁਤ ਵਧੀਆ, ਆਲ ਸਟਾਫ ਬਹੁਤ ਵਧੀਆ।
ਤੁਸੀਂ ਪਹਿਲਾਂ ਕਰ ਚੁੱਕੇ ਹੋ।
ਹਾਂਜੀ ਹਾਂ।
ਤੁਸੀਂ ਸਮਾਨ ਸਾਡੇ ਤੋਂ ਵੀ ਕਾਫੀ ਬਾਏ ਕਰ ਚੁੱਕੇ ਹੋ, ਤਾਂ ਤੁਹਾਨੂੰ ਪ੍ਰੋਪਰਲੀ ਪਰਫੈਕਟ ਪਤਾ ਹੀ ਹੋਏਗਾ ਕਿ ਡੀਲਿੰਗ ਤੇ ਪ੍ਰੋਪਰਲੀ ਕਿਆ ਤੁਹਾਨੂੰ ਦਿੱਤਾ ਗਿਆ।
ਸਹੀ ਗੱਲ ਆ। ਤੇ ਆਪਾਂ ਤਾਂ ਹਮੇਸ਼ਾ ਜਦੋਂ ਵੀ ਕੋਈ ਪ੍ਰੋਡਕਟ ਖਰੀਦਣਾ ਹੁੰਦਾ, ਜ਼ਰੂਰ ਇੱਥੇ ਵਿਜ਼ਿਟ ਕਰਦਾ ਵੀਰੇ, ਉਹਨਾਂ ਨੂੰ ਪਤਾ ਵੀ ਹਾਂ ਕੋਈ ਵੀ ਪ੍ਰੋਡਕਟ ਖਰੀਦਦਾ, ਆਪਾਂ ਉਹੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ ਤੇ ਜਿਹੜੇ ਆਪਾਂ ਨੂੰ ਸ਼ੋਰੂਮ ਵਧੀਆ ਲੱਗਦੇ ਆ, ਕਿਉਂਕਿ ਤੁਸੀਂ ਆਪਣੀ ਵੀਡੀਓ ਦੇਖ ਕੇ ਵਿਜ਼ਿਟ ਕਰਦੇ ਹੋ। ਤੇ ਜੇ ਆਪਾਂ ਆਪਣਾ ਤੁਸੀਂ ਆਪਣੇ ਚੈਨਲ ਦਾ ਨਾਮ ਦੱਸ ਕੇ ਆਉਂਗੇ ਤਾਂ ਤੁਹਾਨੂੰ ਬੈਸਟ ਡਿਸਕਾਊਂਟ ਵੀ ਦੇਣਗੇ ਮੋਨੂ ਜੀ। ਆ ਕੇ ਤੁਸੀਂ ਮੋਨੂ ਜੀ ਨੂੰ ਮਿਲੋ।
ਅਗਰ ਕੋਈ ਵੀ ਭਰਾ ਤੁਹਾਡਾ ਨਾਮ ਲੈ ਕੇ ਸਾਡੇ ਕੋਲ ਆਉਂਦਾ, ਆਪਾਂ 3 ਤੋਂ 5% ਦਾ ਐਕਸਟਰਾ ਐਡੀਸ਼ਨਲ ਡਿਸਕਾਊਂਟ ਵੀ ਉਹਨੂੰ ਦੇਵਾਂਗੇ ਆਪਾਂ।
ਹਾਂਜੀ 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 ਹਾਂਜੀ
ਜੋ ਕਿ ਕੋਈ ਵੀ ਅਗਰ ਕੋਈ ਵੀ ਚੀਜ਼ ਬਾਏ ਕਰਦਾ ਹੈ, home ਥੀਏਟਰ ਕਰਦਾ ਹੈ, LED ਕਰਦਾ ਹੈ, ਪਾਰਟੀ ਬਾਕਸ ਕਰਦਾ ਹੈ, ਐਨੀਥਿੰਗ, ਇਹੀ ਨਹੀਂ, sony ਦੇ ਉੱਤੇ ਵੀ ਨਹੀਂ, ਅਗਰ ਕੋਈ ਐਕਸਟਰਾ ਆਰਡੀਨਰੀ ਚੀਜ਼ ਵੀ ਉਹ ਲੈਂਦਾ ਤਾਂ ਆਪਾਂ ਉਹਨੂੰ ਉਸ ਤੋਂ ਵੀ ਬੈਸਟ ਡੀਲ ਦੇਵਾਂਗੇ।
ਹਾਂਜੀ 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 ਇਹ ਵੀਰਾ ਸੀਗਾ ਆਪਣਾ ਮੋਨੇ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ।
ਇਹ ਚੀਜ਼ ਦਾ ਬੈਨੀਫਿਟ ਹੈ।
ਵੀਰ ਜੀ, thank you ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਤੁਹਾਨੂੰ ਹੋਰ ਬ੍ਰਾਂਡ ਬਾਰੇ ਦੱਸਦੇ ਹਾਂ, ਏਸੀਆਂ 'ਚ ਲੈ ਕੇ ਚੱਲਦੇ ਹਾਂ ਤੇ ਬਾਕੀ fridge ਵਗੈਰਾ ਵੀ ਨੇ ਤੇ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਚਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਅਮਰ ਇੰਟਰਪ੍ਰਾਈਜ਼ ਤੇ, ਤੇ ਵੀਰਾ ਆਪਣੇ ਨਾਲ ਰੋਹਿਤ ਆ। ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਵੀਰ ਜੀ, ਆਪਣੇ ਵੀਵਰਸ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ।
ਹਾਂਜੀ ਹਾਂ, ਤੇ ਵੀ ਆਪਣਾ ਰੋਹਿਤ ਆਪਾਂ ਨੂੰ ਦੱਸੂਗਾ AC ਬਾਰੇ ਤੇ ਵੀਰਾ ਕਹਿੰਦੇ ਨੇ AC ਬਾਰੇ ਜਾਣਕਾਰੀ ਦਊਗਾ ਕਿ ਨਵੇਂ ਡਿਸਕਾਊਂਟ ਆਏ ਨੇ ਤੇ ਕਿਹੜੇ ਕਿਹੜੇ AC ਨੇ। ਠੀਕ ਹੈ ਵੀਰ ਜੀ? ਤੇ ਆਪਣਾ, ਹਾਂਜੀ ਵੀਰ ਜੀ।
ਆਪਣੇ ਕੋਲ ਸਰ ਸਾਰੇ ਆਲ ਬ੍ਰਾਂਡ ਮਿਲ ਜਾਣਗੇ ਜੀ। ਆਪਣੇ ਕੋਲ Panasonic, haier, Voltas, Hitachi, ਸਾਰੇ ਬ੍ਰਾਂਡ ਮਿਲ ਜਾਂਦੇ ਆ ਜੀ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ।
ਸਭ ਤੋਂ ਬੜਾ ਬੈਨੀਫਿਟ ਇਹ ਮਿਲ ਰਿਹਾ ਜੀ, ਜਿਹੜੇ ਪਹਿਲਾਂ ਆਪਣਾ 28% GST ਸੀ, ਜੋ ਕਿ ਗਵਰਨਮੈਂਟ ਦੀ ਤਰਫ ਤੋਂ ਇਸ ਟਾਈਮ ਜੋ ਪ੍ਰਾਈਸ ਘਟਾ ਕੇ ਜਿਹੜਾ GST ਹੈਗਾ ਜੀ 18% ਰਹਿ ਗਿਆ ਜਿਸ ਦੇ ਨਾਲ ਪ੍ਰਾਈਸ ਦਾ ਬਹੁਤ ਇਫੈਕਟ ਪਿਆ ਜੀ।
ਠੀਕ ਹੈ ਜੀ।
ਔਰ ਗਾਰੰਟੀ ਵਾਰੰਟੀ ਵੀ ਤੁਹਾਨੂੰ ਅਦਰ ਬ੍ਰਾਂਡ ਨਾਲੋਂ, ਮਤਲਬ ਕਿ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਮਿਲਣ ਲੱਗ ਗਈ ਜੀ ਹੁਣ। ਅੱਜ ਦੇ ਟਾਈਮ 'ਚ ਜੋ ਵਾਰੰਟੀ ਚੱਲ ਰਹੀ ਹੈ, ਪਹਿਲਾਂ ਕੀ ਆਉਂਦੀ ਸੀ, 1 ਸਾਲ ਦੀ ਵਾਰੰਟੀ ਆਉਂਦੀ ਸੀ, ਹੁਣ ਆਲਮੋਸਟ ਸਾਰੀ ਕੰਪਨੀਆਂ ਨੇ ਜਿਹੜੀ ਵਾਰੰਟੀ ਕਰਤੀ ਜੀ ਉਹ 5 ਸਾਲ ਦੀ ਕੰਪਲੀਟ ਕਰਤੀ ਜੀ।
ਠੀਕ ਹੈ ਜੀ।
ਕਿ ਅਗਰ ਆਪਾਂ AC ਲੈਂਦੇ ਆ ਤਾਂ 5 ਸਾਲ ਅਗਰ ਉਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਪਾਰਟ ਪੈਂਦਾ ਜਾਂ ਗੈਸ ਹੁੰਦੀ ਹੈ, ਲੀਕ ਹੁੰਦੀ ਹੈ, ਤਾਂ ਉਹ ਕੰਪਨੀ ਦੀ ਹੈਡੇਕ ਆ ਜਾਂਦੀ ਹੈ, ਆਪਣੀ ਫ੍ਰੀ ਆਫ ਕੋਸਟ ਹੁੰਦੀ ਹੈ। ਠੀਕ ਹੈ ਜੀ। ਬ੍ਰਾਂਡ ਅਗਰ ਮੈਂ ਗੱਲ ਕਰਾਂ ਜੀ, ਆਪਣੇ ਕੋਲ Panasonic ਮਿਲ ਜਾਏਗਾ, ਜੈਪਨੀਜ਼ ਬ੍ਰਾਂਡ ਆ ਜਾਂਦਾ ਜੀ, ਇਸ ਤੇ ਇਨਵਰਟਰ, ਨਾਨ ਇਨਵਰਟਰ, ਹਰ ਇੱਕ ਤਰ੍ਹਾਂ ਦਾ ਮਾਡਲ ਮਿਲ ਜਾਂਦਾ ਜੀ ਆਪਣੇ ਕੋਲ। ਇਹ 3 ਸਟਾਰ ਆਪਣਾ 1.5 ਟਨ ਦੇ ਵਿੱਚ ਆ ਗਿਆ ਜੀ। ਠੀਕ ਹੈ ਜੀ। ਇਸ ਦੀ ਵੀ 5 ਸਾਲ ਦੀ ਕੰਪਲੀਟ ਵਾਰੰਟੀ ਹੈ ਜੀ, 10 ਸਾਲ ਦੀ ਇਸ 'ਚ ਕੰਪਰੈਸ਼ਰ ਦੀ ਆ ਜਾਂਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ 1.5 ਟਨ ਦੇ ਵਿੱਚ ਹੀ ਆਪਣਾ 5 ਸਟਾਰ ਆ ਗਿਆ ਜੀ ਇਨਵਰਟਰ AC। ਠੀਕ ਹੈ ਜੀ। ਸੇਮ ਰਹਿੰਦਾ ਜੀ, ਆਪਣਾ 5 ਸਟਾਰ ਰੇਟਿੰਗ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲ haier ਦਾ ਆ ਜਾਂਦਾ ਸਰ।
ਠੀਕ ਹੈ ਜੀ।
haier ਦੇ ਵਿੱਚ ਆਪਣੇ ਕੋਲ ਹੌਟ ਐਂਡ ਕੋਲਡ ਆ ਜਾਂਦਾ sir. Hot and cold AC ਰਹੇਗਾ, ਜਿਵੇਂ ਕਿ ਆਪਣਾ ਗਰਮੀ ਦੇ ਵਿੱਚ ਠੰਡਾ ਔਰ ਸਰਦੀਆਂ ਦੇ ਵਿੱਚ ਆਪਾਂ ਗਰਮ ਦਾ ਅਹਿਸਾਸ ਲੈ ਸਕਦੇ ਹਾਂ, ਆਪਾਂ ਨੂੰ ਹੀਟਰ ਦੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ ਜੀ।
ਹੀਟਰ ਕੀ ਹੁੰਦਾ, ਰੂਮ ਦੇ ਵਿੱਚ ਲਗਾਉਂਦੇ ਆ ਸਰ, ਆਪਾਂ ਨੂੰ ਹਿਊਮਿਡਿਟੀ, ਆਪਣਾ ਸਾਹ ਲੈਣ 'ਚ ਬੜੀ ਪ੍ਰੋਬਲਮ ਆਉਂਦੀ ਹੈ, ਉਹ ਪ੍ਰੋਬਲਮ ਆਪਣੇ ਇਹਦੇ ਵਿੱਚ ਨਹੀਂ ਆਉਂਦੀ। ਤਾਂ ਅੱਗੇ ਆਉਣ ਵਾਲਾ ਵਿੰਟਰਸ ਹੈ, ਇਸ ਚੀਜ਼ ਦੀ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ ਜੀ।
ਹੈਵੀ ਡਿਊਟੀ ਦੇ ਵਿੱਚ ਆ ਜਾਂਦਾ, 5 ਸਟਾਰ ਦੇ ਵਿੱਚ ਆ ਜਾਂਦਾ ਜੀ। ਠੀਕ ਹੈ ਜੀ। ਬਲੈਕ ਕਲਰ ਦੇ ਵਿੱਚ ਨਿਊ ਮਾਡਲ ਲਾਂਚ ਹੋਇਆ ਜੋ ਕਿ ਆਪਣਾ ਘਰ ਦੇ ਇੰਟੀਰੀਅਰ ਦੇ ਨਾਲ ਮੈਚ ਹੁੰਦਾ ਹੈ, ਬਲੈਕ ਕਲਰ ਦਾ AC।
ਹਾਂਜੀ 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 ਨਵਾਂ ਆਇਆ ਨਾ ਕਲਰ?
ਨਿਊ ਲਾਂਚ ਹੋਇਆ। ਨਵਾਂ ਆਇਆ ਜੀ। ਆਲਮੋਸਟ ਜਿਹੜਾ ਆਂਦਾ ਜੀ ਸਾਰਾ ਦੇ ਵਿੱਚ ਵਾਈਟ ਕਲਰ ਦਾ ਆਂਦਾ ਹੈ।
ਠੀਕ ਹੈ ਜੀ।
ਇਹ ਆਪਣਾ ਬਲੈਕ ਕਲਰ ਆ ਗਿਆ।
ਠੀਕ ਹੈ ਜੀ।
ਉਸ ਦੇ ਵਿੱਚ ਹੀ ਆਪਣਾ ਸੇਮ 5 ਸਟਾਰ ਦੇ ਵਿੱਚ ਹੈਵੀ ਡਿਊਟੀ ਦੇ ਵਿੱਚ 5 ਸਟਾਰ ਇਹ ਵਾਲਾ ਆ ਗਿਆ ਜੀ।
ਠੀਕ ਹੈ ਜੀ।
ਇਹਦੀ ਜਿਹੜੀ ਵਾਰੰਟੀ ਚੱਲ ਰਹੀ ਹੈ ਸਰ, 5 ਸਾਲ ਦੀ ਕੰਪਲੀਟ ਚੱਲ ਰਹੀ ਹੈ।
ਹਾਂਜੀ ਹਾਂਜੀ।
12 ਸਾਲ ਦੀ ਕੰਪਰੈਸ਼ਰ ਦੀ ਚੱਲ ਰਹੀ ਹੈ।
ਠੀਕ ਹੈ ਜੀ।
ਅਦਰ ਬ੍ਰਾਂਡ 10 ਸਾਲ ਦੀ ਕੰਪਰੈਸ਼ਰ ਦੀ ਦਿੰਦੇ ਆ, ਇਹ 12 ਸਾਲ ਦੀ ਦਿੰਦੇ ਆ ਜੀ।
ਠੀਕ ਹੈ ਜੀ।
ਸੈਲਫ ਕਲੀਨ ਦੇ ਨਾਲ ਫੰਕਸ਼ਨ ਦੇ ਨਾਲ ਦਿੰਦੇ ਆ, ਉਹ 60 ਡਿਗਰੀ ਆਪਰੇਟਿੰਗ ਸਿਸਟਮ ਦਿੰਦੇ ਆ। ਅਗਰ ਬਾਹਰਲਾ ਟੈਂਪਰੇਚਰ ਆਪਣਾ 60 ਡਿਗਰੀ ਵੀ ਹੁੰਦਾ ਤਾਂ ਵੀ AC ਤੁਹਾਡਾ ਵਰਕਿੰਗ ਦੇ ਵਿੱਚ ਚੱਲੇਗਾ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਣਾ ਡਾਈਕਨ ਦਾ ਆ ਜਾਂਦਾ ਜੀ। ਉਸ ਤੋਂ ਬਾਅਦ ਆਪਣਾ ਡਾਈਕਨ AC ਆ ਜਾਏਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਸੇਮ ਰਹੇਗਾ ਜੀ ਸਾਰਾ ਆਪਣਾ, 5 ਸਟਾਰ, 3 ਸਟਾਰ ਸਾਰੇ ਮਾਡਲ ਮਿਲ ਜਾਂਦੇ ਆ ਜੀ।
ਠੀਕ ਹੈ ਜੀ, ਠੀਕ ਹੈ।
Voltas ਆ ਜਾਏਗਾ ਸਰ।
ਠੀਕ ਹੈ ਜੀ।
Voltas ਦੀ ਵੀ ਸੇਮ ਆਪਣੀ 5 ਸਾਲ ਦੀ ਵਾਰੰਟੀ ਚੱਲ ਰਹੀ ਹੈ ਜੀ ਇਸ ਟਾਈਮ, ਔਰ ਫਿਟਿੰਗ ਵੀ ਫ੍ਰੀ ਚੱਲ ਰਹੀ ਹੈ ਜੀ ਇਸ ਟਾਈਮ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਹਿਟਾਚੀ ਆ ਜਾਏਗਾ ਸਰ।
ਠੀਕ ਹੈ ਜੀ, ਠੀਕ ਹੈ ਜੀ। Voltas ਆ ਗਿਆ ਸਾਰਾ, ਹੈ ਨਾ ਜੀ?
ਇਹ ਸਾਰਾ Voltas ਆ ਗਿਆ ਸਰ।
ਠੀਕ ਹੈ ਜੀ।
ਇਹ ਆਪਣਾ ਹਿਟਾਚੀ ਆ ਗਿਆ ਸਰ। ਹਿਟਾਚੀ ਦੀ ਵੀ ਸੇਮ 5 ਸਾਲ ਦੀ ਕੰਪਲੀਟ ਵਾਰੰਟੀ, 10 ਸਾਲ ਦੀ ਕੰਪਰੈਸ਼ਰ ਚੱਲ ਰਹੀ ਹੈ ਜੀ।
ਠੀਕ ਹੈ ਜੀ। ਤੇ ਇਹਨਾਂ ਰੇਟ ਰੂਟ ਦੇ ਫਰਕ ਪਿਆ ਸਾਰੇ?
ਬਿਲਕੁਲ ਸਰ, ਸਾਰੇ ਬ੍ਰਾਂਡ ਦੇ ਪਏ ਆ ਜੀ। ਆਪਣਾ ਜਿਹੜਾ 28% GST ਹੁੰਦਾ ਸੀ ਜੀ, ਇਸ ਟਾਈਮ ਆਪਣਾ 18% ਰਹਿ ਗਿਆ। ਅਗਰ ਮੈਂ ਗੱਲ ਕਰਾਂ ਜੀ, 6 ਤੋਂ 7000 ਰੁਪਏ ਦਾ ਡਿਫਰੈਂਸ ਪੈ ਗਿਆ ਜੀ ਹਰ ਇੱਕ AC ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਸਸਤਾ ਹੋ ਚੁੱਕਿਆ ਜੀ।
ਠੀਕ ਹੈ।
ਵਾਰੰਟੀ ਵੀ ਜ਼ਿਆਦਾ।
ਠੀਕ, ਇਹ Voltas ਦੇ ਹੈ ਨਾ ਆ ਗਏ ਜੀ
ਇਹ VC cooler ਆ ਜਾਏਗਾ ਸਰ ਆਪਣਾ, ਜਿਵੇਂ ਕਿ ਆਪਣਾ ਕਮਰਸ਼ੀਅਲ ਯੂਜ਼ ਕਰਨਾ ਹੁੰਦਾ, ਜਿਵੇਂ ਆਪਣਾ ਫਰੋਜ਼ਨ ਆਈਟਮਸ ਰੱਖਣੀ ਹੁੰਦੀ ਹੈ, ਠੀਕ ਹੈ, ਦੁਕਾਨਾਂ ਵਾਸਤੇ ਆਪਣਾ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ 400 ਲੀਟਰ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਉਸ ਦੇ ਵਿੱਚ ਹੀ ਅਗਰ ਆਪਾਂ ਨੇ ਛੋਟਾ ਲੈਣਾ ਆਪਣਾ, 250 ਲੀਟਰ ਦੇ ਵਿੱਚ ਆ ਗਿਆ ਜੀ ਡੀਪ ਫਰੀਜ਼ਰ, VC cooler.
ਹਾਂਜੀ ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਇਹ haier ਦਾ ਵਿੱਚ ਆ ਗਿਆ ਜੀ।
ਠੀਕ ਹੈ ਜੀ।
200 ਲੀਟਰ ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਮਰਸ਼ੀਅਲ।
ਠੀਕ ਹੈ ਜੀ। ਇਹ ਕਿਹੜੇ ਆ ਗਏ ਇੱਥੇ AC?
ਇਹ ਲੋਇਡ ਦਾ ਆ ਗਿਆ ਸਰ।
ਠੀਕ ਹੈ ਜੀ।
ਲੋਇਡ ਆ ਗਿਆ, ਮਿਤਸੁਬਿਸ਼ੀ ਆ ਗਿਆ, ਓ ਜਨਰਲ ਹੋ ਗਿਆ, ਸਾਰੇ ਬ੍ਰਾਂਡ ਮਿਲ ਜਾਣਗੇ ਸਰ।
ਸਾਰੇ ਬ੍ਰਾਂਡ ਹੋ ਜਾਂਦੇ ਨੇ।
ਆਪਣੇ ਕੋਲ ਜੀ 14 ਤੋਂ 15 ਬ੍ਰਾਂਡ ਮਿਲ ਜਾਂਦੇ ਆ ਸਰ।
ਓਕੇ ਜੀ।
AC ਦੇ ਵਿੱਚ।
14, ਠੀਕ ਹੈ ਜੀ, ਠੀਕ ਹੈ ਜੀ।
ਆਲਮੋਸਟ ਸਾਰੇ ਬ੍ਰਾਂਡ ਮਿਲਣਗੇ ਜੀ।
ਠੀਕ ਹੈ ਜੀ। ਤੇ ਇਹ ਮਸ਼ੀਨਾਂ ਆ ਜਾਂਦੀਆਂ ਨੇ ਇੱਥੇ?
ਉਸ ਤੋਂ ਬਾਅਦ ਜੀ ਇਹ ਆਪਣੀ ਟੌਪ ਲੋਡ ਮਸ਼ੀਨਾਂ ਆ ਜਾਣਗੀਆਂ ਸਰ। ਠੀਕ ਹੈ ਜੀ। ਇਸ ਦੇ ਵਿੱਚ ਵੀ ਆਲਮੋਸਟ ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਂਦੇ ਜੀ। IFB ਮਿਲ ਜਾਂਦਾ ਜੀ ਆਪਣਾ, ਠੀਕ ਹੈ ਜੀ। ਆਪਣਾ Panasonic ਮਿਲ ਜਾਂਦਾ ਜੀ ਆਪਣਾ।
ਠੀਕ ਹੈ ਜੀ।
Haier ਮਿਲ ਜਾਏਗਾ ਜੀ।
ਠੀਕ ਹੈ ਜੀ।
Samsung ਮਿਲ ਜਾਏਗਾ ਜੀ, LG ਮਿਲ ਜਾਏਗਾ।
ਠੀਕ ਹੈ ਜੀ।
ਠੀਕ ਹੈ, ਆਲਮੋਸਟ ਸਾਰੇ ਬ੍ਰਾਂਡ ਮਿਲ ਜਾਂਦੇ ਜੀ ਆਪਣੇ ਕੋਲ।
ਠੀਕ ਹੈ ਜੀ।
Haier ਦੀ ਗੱਲ ਕਰਾਂ ਸਰ, haier ਦਾ ਵਿੱਚ ਜਿਹੜਾ ਇਸ ਟਾਈਮ ਬੈਨੀਫਿਟ ਮਿਲ ਰਿਹਾ ਟੌਪ ਲੋਡ ਦੇ ਵਿੱਚ, 10.5 ਕਿਲੋ ਦੀ ਮਸ਼ੀਨ ਹੈ ਜੀ।
ਠੀਕ ਹੈ ਜੀ।
ਇੱਕ ਤਾਂ ਇਸ ਦਾ ਪ੍ਰਾਈਸ ਬਹੁਤ ਵਧੀਆ ਆਇਆ ਹੋਇਆ ਇਸ ਟਾਈਮ।
ਠੀਕ ਹੈ ਜੀ, ਠੀਕ।
ਜਿਹੜਾ ਤੁਹਾਨੂੰ ਆਨਲਾਈਨ ਮਤਲਬ ਕਿ ਅਗਰ ਪ੍ਰਾਈਸ ਦੀ ਮੈਂ ਗੱਲ ਕਰਾਂ, 10.5 ਕਿਲੋ ਮਸ਼ੀਨ ਸਿਰਫ ਤੁਹਾਨੂੰ 28,500 ਰੁਪਏ ਦੀ ਮਿਲ ਰਹੀ ਹੈ ਜੀ।
ਠੀਕ ਹੈ ਜੀ।
ਔਰ ਅਗਰ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰਦੇ ਹੋ ਤਾਂ 10% ਅਲੱਗ ਤੋਂ ਐਕਸਟਰਾ ਕੈਸ਼ਬੈਕ ਮਿਲੇਗਾ ਇਸ ਉੱਤੇ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਔਰ 5 ਸਾਲ ਦੀ ਇਸ ਦੀ ਕੰਪਲੀਟ ਵਾਰੰਟੀ, 12 ਸਾਲ ਦੀ ਮੋਟਰ ਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਵਿਦ ਹੀਟਰ ਵਾਲਾ ਮਾਡਲ ਸਰ।
ਓਕੇ ਜੀ, ਓਕੇ, ਠੀਕ ਹੈ ਜੀ।
28,500 ਦੇ ਵਿੱਚ ਹੀਟਰ ਵਾਲਾ ਮਾਡਲ, 10.5 ਕਿਲੋ ਮਸ਼ੀਨ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਵੀਰੇ ਅੱਗੇ ਫਿਰ ਇਹ ਆਪਣਾ
ਇਹ ਆ ਗਿਆ ਜੀ ਆਪਣਾ LG ਦਾ ਮਾਡਲ ਆ ਗਿਆ ਸਰ।
LG ਦਾ ਆ ਗਿਆ, ਠੀਕ ਹੈ ਜੀ, ਠੀਕ ਹੈ, LG ਦਾ ਆ ਗਿਆ, ਠੀਕ ਹੈ ਜੀ।
LG ਆ ਗਿਆ ਸਰ। ਉਸ ਤੋਂ ਬਾਅਦ ਜੀ ਆਪਣਾ Voltas ਆ ਗਿਆ।
ਠੀਕ ਹੈ ਜੀ।
ਲੋਇਡ ਆ ਗਿਆ।
ਠੀਕ ਹੈ ਜੀ, ਓਕੇ। ਮਤਲਬ ਆਪਣੇ ਕੋਲ ਸਾਰੇ ਬ੍ਰਾਂਡ ਹੀ ਮਿਲ ਜਾਂਦੇ?
ਸਾਰੇ ਬ੍ਰਾਂਡ ਮਿਲਣਗੇ ਜੀ, ਜਿੰਨਾ ਵੀ ਆਪਣਾ ਮਾਰਕੀਟ ਦੇ ਵਿੱਚ ਬ੍ਰਾਂਡ ਆਂਦਾ ਹੈ, ਸਾਰੇ ਮਿਲਣਗੇ ਜੀ।
ਹਾਂਜੀ, ਹਾਂਜੀ।
ਆਪਣਾ Samsung ਦੇ ਆ ਗਏ ਜੀ।
ਠੀਕ ਹੈ ਜੀ। ਅੱਛਾ, ਓਕੇ, Samsung ਦੇ ਆ ਗਏ।
ਇਹ Samsung ਦੀ ਆ ਗਈ ਜੀ।
ਠੀਕ ਹੈ ਜੀ, ਠੀਕ ਹੈ।
Samsung ਦੇ ਵਿੱਚ ਬੈਨੀਫਿਟ ਇਹ ਮਿਲਦਾ ਸਰ, ਇਸ ਦੀ ਜਿਹੜੀ ਮੋਟਰ ਦੀ ਵਾਰੰਟੀ ਹੁੰਦੀ ਹੈ 20 ਸਾਲ ਦੀ ਮੋਟਰ ਦੀ ਵਾਰੰਟੀ ਹੋਏਗੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਆਪਣੇ ਫਰੰਟ ਲੋਡ ਆ ਗਈ ਸਰ, ਇਹ ਆਪਣਾ haier ਦੀ ਆ ਗਈ ਜੀ। ਇਹ 100% ਡਰਾਇਰ ਦੇ ਵਿੱਚ ਆਉਂਦੀ ਹੈ। ਜਿਵੇਂ ਅੱਗੇ ਵਿੰਟਰਸ ਆ ਰਹੇ ਹੈ, ਠੀਕ ਹੈ, ਕੱਪੜਾ ਸੁੱਕਣ ਦੇ ਵਿੱਚ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਤਾਂ ਇਹ 100% ਆਪਣਾ ਡਰਾਇਰ ਹੈ ਜੀ।
ਠੀਕ ਹੈ ਜੀ।
ਬਿਲਕੁਲ ਸੁੱਕਾ ਕੱਪੜਾ ਬਾਹਰ ਨਿਕਲੇਗਾ ਜੀ।
ਓਕੇ ਓਕੇ ਓਕੇ
ਔਰ ਡਾਇਰੈਕਟ ਮੋਸ਼ਨ ਦੇ ਨਾਲ ਆਉਂਦੀ ਹੈ ਸਰ।
ਠੀਕ ਹੈ।
ਜਿਹੜੀ ਇਸ ਚ ਮੋਟਰ ਯੂਜ਼ ਕੀਤੀ ਗਈ ਹੈ, ਵਿਦਆਊਟ ਬੈਲਟ ਹੈ।
ਠੀਕ ਹੈ।
ਜਿਹੜੀ ਵਾਈਬ੍ਰੇਸ਼ਨ ਹੈ ਉਹ ਜ਼ੀਰੋ ਹੈ ਜੀ।
ਓਕੇ ਜੀ।
ਚੱਲਦੀ ਹੋਈ ਮਸ਼ੀਨ ਦੇ ਉੱਤੇ ਕੁਆਇਨਸ ਖੜਾ ਕਰ ਦਿਓ, ਉਹ ਵੀ ਨਹੀਂ ਗਿਰੇਗਾ।
ਅੱਛਾ ਜੀ।
ਕੰਪਨੀ ਇੱਥੇ ਤੱਕ ਚੈਲੰਜ ਕਰਦੀ ਹੈ ਜੀ।
ਠੀਕ ਹੈ ਜੀ। ਤੇ ਇੱਧਰ ਆਪਣਾ ਆ ਗਏ ਜੀ?
ਇਹ ਆਪਣੇ ਸਾਰੇ gizer ਆ ਗਏ ਸਰ। ਆਪਣਾ Voltas ਮਿਲ ਜਾਏਗਾ ਜੀ, haier ਮਿਲ ਜਾਏਗਾ, ਹੈਵਲਸ ਮਿਲ ਜਾਏਗਾ ਜੀ, ਇੰਡੋ ਦਾ ਮਿਲ ਜਾਏਗਾ।
ਠੀਕ ਹੈ।
ਠੀਕ ਹੈ ਜੀ, 25 ਲੀਟਰ, 15 ਲੀਟਰ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਿਚਨ gizer ਆ ਗਏ ਸਰ, 3 ਲੀਟਰ ਦੇ ਇੰਸਟੈਂਟ ਹੁੰਦੇ ਆ ਜੀ।
ਠੀਕ ਹੈ ਜੀ।
ਠੀਕ ਹੈ, ਇਹ ਕਿਚਨ gizer ਆ ਜਾਂਦੇ ਆ।
ਠੀਕ ਹੈ ਜੀ।
ਇਸ ਦੇ ਵਿੱਚ ਵੀ ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਂਦੇ ਆ ਸਰ।
ਠੀਕ ਹੈ ਜੀ। ਤੇ ਇਹ fridge ਆ ਗਿਆ ਨਾ ਬੜਾ?
ਇਹ ਡੀਪ ਫਰੀਜ਼ਰ ਆ ਗਿਆ ਸਰ।
ਠੀਕ ਹੈ ਜੀ।
ਡੀਪ ਫਰੀਜ਼ਰ ਆਪਣਾ ਕਮਰਸ਼ੀਅਲ ਉਹੀ, ਜਿਵੇਂ ਕਿ ਆਪਾਂ ਨੇ ਫਰੋਜ਼ਨ ਆਈਟਮਸ ਰੱਖਣੀ ਹੈ ਜਾਂ ਆਪਣੇ ਡੈਰੀ ਵਾਸਤੇ ਯੂਜ਼ ਕਰਨਾ ਹੈ।
ਹਾਂਜੀ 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 ਠੀਕ ਹੈ, ਠੀਕ ਹੈ, ਠੀਕ
ਠੀਕ ਹੈ ਜੀ। ਇਸ ਦੀ 4 ਸਾਲ ਦੀ ਇਸ ਟਾਈਮ ਕੰਪਲੀਟ ਵਾਰੰਟੀ ਆ ਰਹੀ ਹੈ ਸਰ। ਇਸ ਦਾ ਵੀ ਬਹੁਤ ਵਧੀਆ ਪ੍ਰਾਈਸ ਆਇਆ ਹੋਇਆ ਜੀ।
ਅੱਛਾ ਜੀ, ਮਤਲਬ ਪ੍ਰਾਈਸ ਵਧੀਆ ਆ ਗਿਆ ਨਾ?
ਪ੍ਰਾਈਸ ਬਹੁਤ ਵਧੀਆ ਆ ਗਿਆ ਜੀ। ਇਹ ਕੰਪਨੀ ਦੀਵਾਲੀ ਦੀ ਆਫਰਸ ਆ ਗਈਆਂ। ਠੀਕ ਹੈ ਜੀ। ਇਹ Voltas ਦਾ ਆਪਣਾ ਡਿਸਪੈਂਸਰ ਆ ਗਿਆ ਸਰ।
ਅੱਛਾ ਜੀ।
ਜਿਵੇਂ ਆਪਣੇ ਸ਼ਾਪ ਦੇ ਉੱਤੇ ਯੂਜ਼ ਕਰਨਾ ਹੁੰਦਾ ਠੰਡਾ ਪਾਣੀ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ, ਇਸ 'ਚ ਹੌਟ ਐਂਡ ਕੋਲਡ ਦੋਨੋਂ ਪਾਣੀ ਆਏਂਗੇ ਜੀ।
ਓਕੇ ਜੀ, ਓਕੇ।
ਗਰਮ ਵੀ ਲੈ ਸਕਦੇ ਹੋ ਜੀ, ਠੰਡਾ ਵੀ ਲੈ ਸਕਦੇ ਹੋ, ਨਾਰਮਲ ਤਾਂ ਆਏਗਾ ਹੀ ਆਏਗਾ।
ਠੀਕ ਹੈ ਜੀ, ਠੀਕ ਹੈ ਜੀ। ਚਲਾ ਜਾ। ਇਹ haier ਦੀ ਆਪਣਾ
ਇਹ ਆਪਣੇ haier ਦਾ LED ਆ ਗਿਆ ਜੀ। ਠੀਕ ਹੈ ਜੀ। ਇਸ ਦੇ ਵਿੱਚ ਆਪਣੇ ਕੋਲ ਸਾਈਜ਼ ਹਰ ਇੱਕ ਤਰ੍ਹਾਂ ਦਾ ਮਿਲ ਜਾਏਗਾ, 32 ਇੰਚ, 43 ਇੰਚ, 55 ਇੰਚ, 65 ਇੰਚ, 75 ਇੰਚ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਸਰ।
ਠੀਕ ਹੈ ਜੀ। ਇਹਨਾਂ ਪਰ ਵੀ ਡਿਸਕਾਊਂਟ ਆਏ ਨੇ?
ਇਸ ਦੇ ਉੱਤੇ ਵੀ ਡਿਸਕਾਊਂਟ ਆ ਗਏ ਆ ਜੀ। ਇਸ ਦੇ ਉੱਤੇ ਵੀ ਪਹਿਲਾਂ ਆਪਣਾ 43 ਇੰਚ ਅਬਵ ਜਿੰਨੇ ਵੀ ਮਾਡਲ ਹੁੰਦੇ ਸੀ ਸਰ, ਜਿਸ ਦੇ ਉੱਤੇ 28% GST ਹੁੰਦਾ ਸੀ, ਇਸ ਟਾਈਮ ਆਪਣਾ 18% GST ਆ ਗਿਆ।
ਠੀਕ ਹੈ ਜੀ।
ਅਗਰ ਮੈਂ 43 ਇੰਚ ਦੀ ਗੱਲ ਕਰਾਂ ਜੀ, ਅਗਰ ਉਸ ਦੇ ਵਿੱਚ ਜਿਹੜਾ ਪ੍ਰਾਈਸ ਦਾ ਡਿਫਰੈਂਸ ਆ ਗਿਆ, 3000 ਤੋਂ 4000 ਦੇ ਵਿੱਚ ਵਿੱਚ ਆਪਣਾ ਪ੍ਰਾਈਸ ਦਾ ਡਿਫਰੈਂਸ ਆ ਚੁੱਕਿਆ, ਸਸਤਾ ਹੋ ਚੁੱਕਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹਦੇ ਵਿੱਚ ਜਿਹੜਾ haier ਦੇ ਵਿੱਚ ਮਾਡਲ ਆਉਂਦੇ ਆ ਸਰ, ਅਦਰ ਬ੍ਰਾਂਡ ਦੇ ਵਿੱਚ ਆਪਣਾ UHD model ਆਉਂਦਾ ਹੈ, 4K model ਆਉਂਦਾ ਹੈ।
ਠੀਕ ਹੈ ਜੀ।
haier ਜਿਹੜਾ ਹੈਗਾ ਮਾਰਕੀਟ ਨਾਲੋਂ ਡਿਫਰੈਂਸ ਚੱਲਦਾ ਹੈ। ਇਹਦੇ ਵਿੱਚ ਜਿਹੜਾ ਮਾਡਲ ਆਏਗਾ ਜੀ, HQLED model ਆਉਂਦਾ ਜੀ।
ਠੀਕ ਹੈ ਜੀ।
ਜਿਸ ਦੀ ਪਿਕਚਰ ਕੁਆਲਿਟੀ, ਸਾਊਂਡ ਕੁਆਲਿਟੀ ਤੁਹਾਨੂੰ ਅਦਰ ਬ੍ਰਾਂਡ ਨਾਲੋਂ ਜ਼ਿਆਦਾ ਬੈਟਰ ਮਿਲਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਵਾਰੰਟੀ ਦੀ ਗੱਲ ਕਰਾਂ ਸਰ, ਵੈਸੇ ਨਾਰਮਲੀ ਆਪਣਾ 1 ਸਾਲ ਦੀ ਵਾਰੰਟੀ ਹੁੰਦੀ ਹੈ, ਦੀਵਾਲੀ ਆਫਰ ਦੇ ਵਿੱਚ ਕੰਪਨੀ ਨੇ ਤੁਹਾਨੂੰ 3 ਸਾਲ ਦੀ ਫੁੱਲ ਵਾਰੰਟੀ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ।
3 ਸਾਲ LED ਨੂੰ ਕੁਝ ਵੀ ਹੁੰਦਾ, ਕੰਪਨੀ ਦੀ ਰਿਸਪੌਂਸਿਬਿਲਟੀ ਹੈ ਜੀ।
ਠੀਕ ਹੈ ਜੀ।
ਇਹ ਆਪਣਾ 43 ਇੰਚ, 55 ਇੰਚ, 65 ਇੰਚ, ਹਰ ਇੱਕ ਤਰ੍ਹਾਂ ਦਾ ਮਾਡਲ ਮਿਲ ਜਾਏਗਾ ਜੀ, ਹਰ ਇੱਕ ਸਾਈਜ਼ ਮਿਲ ਜਾਏਗਾ।
ਠੀਕ ਹੈ ਜੀ।
HQLED model, ਇਹ QLED model ਆ ਜਾਂਦਾ ਸਰ।
ਠੀਕ ਹੈ ਜੀ।
ਇਹ QLED special ਆ ਜਾਂਦਾ ਸਰ ਆਪਣਾ, ਜਿਵੇਂ ਕਿ ਬੱਚਿਆਂ ਨੇ ਗੇਮਿੰਗ ਕਰਨੀ ਹੁੰਦੀ ਹੈ, ਆਪਣਾ PlayStation work ਕਰਨਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
120 ਹਰਟਜ਼ ਦੇ ਵਿੱਚ ਆ ਜਾਂਦਾ ਜੀ, ਇਹ ਵੀ ਆਪਣਾ QLED model ਆ ਜਾਂਦਾ।
ਠੀਕ ਹੈ ਜੀ।
ਠੀਕ ਹੈ, ਰਿਫਰੈਸ਼ਿੰਗ ਰੇਟ ਇਸ ਦਾ ਜਿਹੜਾ ਆ ਜਾਂਦਾ ਜੀ ਆਪਣਾ 120 ਹਰਟਜ਼ ਆ ਜਾਂਦਾ ਜੀ।
ਠੀਕ ਹੈ ਜੀ।
Dolby Vision, Dolby Atmos ਦੇ ਨਾਲ ਆ ਜਾਏਗਾ ਸਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਬ੍ਰਾਂਡ ਦੀ ਗੱਲ ਕਰਾਂ, ਆਪਣੇ ਕੋਲ haier ਮਿਲ ਜਾਏਗਾ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲ Panasonic ਮਿਲ ਜਾਂਦਾ ਜੀ। Panasonic 'ਚ ਵੀ ਸੇਮ 3 ਸਾਲ ਦੀ ਵਾਰੰਟੀ ਚੱਲ ਰਹੀ ਹੈ ਸਰ।
ਠੀਕ ਹੈ ਜੀ।
ਸੇਮ ਪ੍ਰਾਈਸ ਦਾ ਡਿਫਰੈਂਸ ਇਸ 'ਚ ਵੀ ਆਇਆ ਸਰ, ਉਹੀ 3000 ਤੋਂ ਲੈ ਕੇ 3500 ਦੇ ਵਿੱਚ ਵਿੱਚ ਆਪਣਾ ਲੈਸ ਹੋਇਆ।
ਠੀਕ ਹੈ ਜੀ।
55 ਇੰਚ, ਇਸ 'ਚ ਵੀ ਹਰ ਇੱਕ ਤਰ੍ਹਾਂ ਦਾ ਸਾਈਜ਼ 55, 65, 32, 43 ਸਾਰੇ ਸਾਈਜ਼ ਮਿਲ ਜਾਣਗੇ ਜੀ।
ਠੀਕ ਹੈ ਜੀ।
UHD model ਹੋਣਗੇ ਸਰ ਸਾਰੇ।
ਠੀਕ ਹੈ ਜੀ।
ਇਹਦੇ ਵਿੱਚ ਵੀ ਸਾਰੇ ਮਾਡਲ ਮਿਲ ਜਾਂਦੇ ਨੇ?
ਸਾਰੇ ਮਾਡਲ ਸਰ, ਸਾਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ ਜੀ। ਤੇ ਹੋਰ ਕਿਹੜੇ
ਉਸ ਤੋਂ ਬਾਅਦ ਆਪਣੇ ਕੋਲ samsung ਆ ਜਾਏਗਾ ਜੀ।
ਠੀਕ ਹੈ ਜੀ। ਤੇ ਇਹਨਾਂ ਦੇ ਵਿੱਚ ਵੀਰੇ ਆਪਣਾ home ਥੀਏਟਰ ਵਗੈਰਾ ਵੀ ਮਿਲਦੇ ਨੇ ਸਾਰੇ?
ਹਾਂਜੀ ਹਾਂਜੀ ਸਰ, home ਥੀਏਟਰ ਵੀ ਇਹ 'ਚ ਆਪਣੇ ਕੋਲ ਮਿਲ ਜਾਏਂਗੇ ਸਰ।
ਠੀਕ ਹੈ ਜੀ।
ਸਾਊਂਡ ਬਾਰ, home ਥੀਏਟਰ, ਹਰ ਇੱਕ ਤਰ੍ਹਾਂ ਦਾ ਮਾਡਲ ਮਿਲ ਜਾਏਗਾ ਸਰ ਆਪਣੇ ਕੋਲ।
ਇੱਧਰ samsung ਆ ਗਿਆ ਨਹੀਂ?
Samsung ਆ ਗਿਆ ਸਰ, ਇਹ ਸਾਰੇ ਆਪਣੇ ਮਾਡਲ।
ਠੀਕ ਹੈ ਜੀ।
32 ਇੰਚ, 43 ਇੰਚ, 55 ਇੰਚ, 65 ਇੰਚ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਸਰ ਆਪਣੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦੇ ਪਰ ਵੀ ਡਿਸਕਾਊਂਟ ਆਏ ਨੇ ਵੀਰੇ?
ਹਾਂਜੀ ਸਰ, ਇਸ ਦੇ ਉੱਤੇ ਵੀ ਆਪਣਾ ਜਿਹੜੇ ਗਵਰਨਮੈਂਟ ਦੀ ਤਰਫ ਤੋਂ ਜੋ GST ਘੱਟ ਹੋਇਆ ਸਰ, ਉਹ ਤਾਂ ਹੈ ਹੀ ਆਫਰ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਪਲੱਸ ਜਿਹੜਾ ਮਤਲਬ ਕਿ ਨਾਰਮਲ ਪ੍ਰਾਈਸ ਤੋਂ ਬਾਅਦ ਅਗਰ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰਦੇ ਹੋ ਜਾਂ ਬਜਾਜ ਦੇ ਉੱਤੇ ਕਰਵਾਉਂਦੇ ਹੋ, ਉਸ ਦੇ ਉੱਤੇ ਵੀ ਆਪਣਾ ਅਲੱਗ ਤੋਂ ਬੈਨੀਫਿਟ ਮਿਲੇਗਾ ਸਰ, ਕੈਸ਼ਬੈਕ ਮਿਲੇਗਾ।
ਓਕੇ ਓਕੇ ਓਕੇ, ਠੀਕ ਹੈ ਜੀ। ਕੈਸ਼ਬੈਕ ਵੀ ਮਤਲਬ ਵਧੀਆ ਆਫਰ।
ਕੈਸ਼ਬੈਕ ਉਹ ਵਧੀਆ ਆਫਰ ਮਿਲੇਗਾ। ਕਾਰਡ ਯੂਜ਼ ਕਰਦੇ ਹੋ, ਕ੍ਰੈਡਿਟ ਕਾਰਡ ਹੈ, ਉਸ ਦੇ ਉੱਤੇ ਵੀ ਮਿਲੇਗਾ। ਪਲੱਸ ਅਗਰ ਫਾਈਨਾਂਸ ਕਰਵਾਉਂਦੇ ਹੋ ਤੁਸੀਂ ਬਜਾਜ ਦੇ ਉੱਤੇ, ਉਸ ਦੇ ਉੱਤੇ ਵੀ ਤੁਹਾਨੂੰ ਕੈਸ਼ਬੈਕ ਵੀ ਮਿਲੇਗਾ ਸਰ।
ਠੀਕ ਹੈ, ਠੀਕ।
ਉਸ ਦੇ ਉੱਤੇ ਵੀ ਬੈਨੀਫਿਟ ਹੈ, ਈਜ਼ੀ EMI ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਵੀਰੇ ਆਪਣਾ fridge ਆ ਕਿੱਧਰ?
ਉਸ ਤੋਂ ਬਾਅਦ fridge ਆ ਗਏ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਇਹ ਸਾਰੇ fridge ਆ ਜਾਏਂਗੇ ਸਰ ਆਪਣੇ ਕੋਲ ਸਾਈਡ ਬਾਈ ਸਾਈਡ, ਛੋਟੇ ਸਾਈਜ਼ ਤੋਂ ਲੈ ਕੇ, ਸਿੰਗਲ ਡੋਰ ਤੋਂ ਲੈ ਕੇ, 185 ਲੀਟਰ ਤੋਂ ਲੈ ਕੇ 650 ਲੀਟਰ ਤੱਕ ਦਾ fridge ਆਪਣੇ ਕੋਲ ਮਿਲ ਜਾਏਗਾ ਜੀ।
ਹਾਂਜੀ, ਹਾਂਜੀ। ਠੀਕ ਹੈ ਜੀ,
ਠੀਕ ਹੈ ਜੀ। ਇਹ ਆਪਣਾ ਸਾਈਡ ਬਾਈ ਸਾਈਡ ਆ ਗਿਆ ਸਰ, samsung company ਦਾ 650 ਲੀਟਰ, ਫ੍ਰੈਂਚ ਡੋਰ ਦੇ ਵਿੱਚ, 4 ਡੋਰ।
ਓਕੇ ਓਕੇ ਓਕੇ, ਠੀਕ ਹੈ, ਠੀਕ।
ਕਨਵਰਟੇਬਲ ਮਾਡਲ ਰਹੇਗਾ ਜੀ ਇਹ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਸ ਦੇ ਵਿੱਚ ਬੈਨੀਫਿਟ ਇਹ ਮਿਲ ਜਾਂਦਾ ਸਰ, ਇਹਦੇ ਵਿੱਚ ਇਹ ਵਾਲਾ ਪੋਰਸ਼ਨ ਜਿਹੜਾ ਹੈਗਾ ਜੀ, ਇਹ ਕਨਵਰਟੇਬਲ ਰਹਿੰਦਾ ਜੀ। ਇਹਨੂੰ ਤੁਸੀਂ ਨਾਰਮਲ fridge, ਨਾਰਮਲ ਫਰੀਜ਼ਰ ਦੋਨਾਂ ਦੀ ਤਰ੍ਹਾਂ ਯੂਜ਼ ਕਰ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਅੱਗੇ ਵੀਰੇ ਫਿਰ ਇਹ?
ਗਲਾਸ ਲੁੱਕ ਦੇ ਵਿੱਚ ਆ ਗਿਆ ਜੀ।
ਹਾਂਜੀ ਹਾਂਜੀ, ਅੱਛਾ, ਗਲਾਸ ਲੁੱਕ ਦੇ ਵਿੱਚ ਆ ਗਿਆ, ਠੀਕ ਹੈ ਜੀ। ਤੇ ਇਹ ਵੀਰੇ?
ਇਹ ਸੇਮ ਰਹੇਗਾ ਜੀ, ਆਪਣਾ ਸਟੀਲ ਲੁੱਕ ਦੇ ਵਿੱਚ ਆ ਗਿਆ ਸਰ, ਸੇਮ ਕਪੈਸਿਟੀ 'ਚ ਰਹੇਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ। ਤੇ ਇਹਨਾਂ ਦੇ ਮਤਲਬ ਆਪਣਾ ਡਿਸਕਾਊਂਟ ਸਾਰੇ, ਇਹਨਾਂ ਤੇ ਵੀ ਡਿਸਕਾਊਂਟ ਨੇ fridge ਤੇ?
ਸਰ, ਵੈਸੇ ਮਤਲਬ ਕਿ ਇਸ ਦੇ ਉੱਤੇ ਪਹਿਲਾਂ ਹੀ 18% ਹੁੰਦਾ ਸੀ, ਬਟ ਦੀਵਾਲੀ ਕਰਕੇ ਕੰਪਨੀ ਵੱਲੋਂ ਆਫਰ ਆਇਆ ਹੋਇਆ ਜੀ।
ਅੱਛਾ, ਕੰਪਨੀ ਠੀਕ ਹੈ, ਠੀਕ।
ਬੈਸਟ ਪ੍ਰਾਈਸ ਆਇਆ ਹੋਇਆ ਜੀ।
ਇਹ ਕੀ ਹੈ ਜੀ?
ਇਹ ਟੂ ਡੋਰ ਦੇ ਵਿੱਚ ਆ ਗਿਆ ਸਰ, ਸਾਈਡ ਬਾਈ ਸਾਈਡ ਆਪਣਾ samsung company ਦਾ ਹੀ।
ਠੀਕ ਹੈ ਜੀ, ਓਕੇ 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 ਜੀ।
650 ਲੀਟਰ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ ਜੀ। ਤੇ ਇਹ ਮਤਲਬ ਦੋ ਡੋਰ ਠੀਕ ਹੈ ਜੀ, ਠੀਕ।
ਟੂ ਡੋਰ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਇਹ haier ਦਾ ਆ ਜਾਏਗਾ sir, same French door.
Okay ਜੀ।
520 ਲੀਟਰ ਦੇ ਵਿੱਚ, ਇਹਦੇ ਵਿੱਚ ਆਪਣੇ ਕੋਲ 630 ਲੀਟਰ ਵੀ ਮਿਲ ਜਾਏਗਾ ਜੀ, ਸੇਮ।
ਠੀਕ ਹੈ ਜੀ, ਓਕੇ ਜੀ।
ਫ੍ਰੈਂਚ ਡੋਰ। ਇਸ ਦਾ ਸਭ ਤੋਂ ਬੜਾ ਬੈਨੀਫਿਟ ਇਹ ਮਿਲਦਾ ਸਰ, ਬਹੁਤ ਕਸਟਮਰ ਹੁੰਦੇ ਆ ਜਿਨ੍ਹਾਂ ਨੂੰ ਮਤਲਬ ਕਿ ਮਾਡਰਨ ਕਿਚਨ ਬਣਾਈ ਹੁੰਦੀ ਹੈ। ਮਾਡਰਨ ਕਿਚਨ ਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਸਾਈਜ਼ ਨਹੀਂ ਪਤਾ ਹੁੰਦਾ ਕਸਟਮਰ ਨੂੰ ਐਗਜ਼ੈਕਟ, ਠੀਕ ਹੈ ਜੀ।
ਠੀਕ ਹੈ ਜੀ।
ਉਹ ਕਸਟਮਰ ਦਾ ਨਾਰਮਲ ਆਪਣਾ 34, 35, 36 ਸਾਈਜ਼ ਰੱਖ ਲੈਂਦੇ ਆ।
ਠੀਕ ਹੈ, ਠੀਕ ਹੈ।
ਇਹ ਆਪਣੇ ਇੰਡੀਅਨ ਦੇ ਵਿੱਚ ਮੋਡਲ ਉਹ ਬਣਾਇਆ ਗਿਆ ਹੈ।
ਹਾਂਜੀ ਹਾਂਜੀ।
ਇਸ ਦੀ ਜਿਹੜੀ ਚੌੜਾਈ ਦਿੱਤੀ ਗਈ ਹੈ ਕੰਪਨੀ ਨੇ, ਉਹ ਸਿਰਫ 33 ਇੰਚ ਦਿੱਤੀ ਗਈ ਹੈ ਕਿ ਆਪਣਾ ਮਾਡਰਨ ਕਿਚਨ ਦੇ ਨਾਲ ਆਪਾਂ ਇਸ ਨੂੰ ਐਡਜਸਟ ਕਰ ਸਕਦੇ ਹਾਂ ਆਪਣੇ ਕਿਚਨ ਦੇ ਵਿੱਚ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ।
ਹਾਈਟ ਥੋੜੀ ਜ਼ਿਆਦਾ ਦਿੱਤੀ ਔਰ ਆਪਣਾ ਚੌੜਾਈ ਥੋੜੀ ਘੱਟ ਦਿੱਤੀ ਜੀ।
ਠੀਕ ਹੈ।
ਔਰ ਗਲਾਸ ਲੁੱਕ ਦੇ ਵਿੱਚ ਆ ਗਿਆ ਸਰ।
ਮੈਂ ਸਮਝ ਗਈ ਗੱਲ, ਠੀਕ ਹੈ ਜੀ।
ਇਸ ਦਾ ਪ੍ਰਾਈਸ ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਆਇਆ ਹੋਇਆ ਸਰ। ਅਗਰ ਲੈਸ ਕਰਕੇ, ਅਗਰ ਕੰਪਨੀ ਵੱਲੋਂ ਆਫਰ ਕਵਾਂ, ਇਸ ਦੇ ਨਾਲ ਇੱਕ ਤਾਂ ਮਾਈਕ੍ਰੋਵੇਵ ਫ੍ਰੀ ਹੈ ਜੀ, ਫ੍ਰੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਕੈਸ਼ਬੈਕ ਆਇਆ ਹੋਇਆ ਜੀ।
ਠੀਕ ਹੈ ਜੀ।
ਅਪ ਟੂ 8000।
ਠੀਕ ਹੈ ਜੀ।
ਠੀਕ ਹੈ ਜੀ। ਅਗਰ ਮੈਂ ਸਾਰਾ ਕੱਟ ਕਟਾ ਕੇ ਗੱਲ ਕਰਾਂ ਜੀ, ਇਹ ਨੀਅਰ ਅਬਾਊਟ ਆਪਣਾ 85,000 ਦੇ ਕਰੀਬ ਪੈਂਦਾ ਜੀ ਇਹ।
ਅੱਛਾ ਜੀ।
ਉਸ ਤੋਂ ਵੀ ਹੋਰ ਘੱਟ ਜਾਏਗਾ ਸਰ।
ਓਕੇ ਓਕੇ, ਡਿਸਕਾਊਂਟ ਹੋ ਕੇ, ਕੈਸ਼ਬੈਕ ਹੋ ਕੇ, ਸਾਰਾ ਕੁਝ
ਸਾਰਾ ਕੁਝ ਕਰਕੇ 85 ਤੋਂ ਵੀ ਨੀਚੇ ਜਾਏਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ।
ਇਹੀ ਸੇਮ ਸਰ ਆਪਣਾ 3 ਡੋਰ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ।
ਕਨਵਰਟੇਬਲ fridge ਰਹੇਗਾ ਜੀ।
ਠੀਕ ਹੈ ਜੀ।
ਇਸ ਪੋਰਸ਼ਨ ਨੂੰ ਤੁਸੀਂ ਕਨਵਰਟ ਕਰ ਸਕਦੇ ਹੋ।
ਠੀਕ ਹੈ ਜੀ।
ਇਸ ਦੇ ਵਿੱਚ ਵੀ ਬੈਸਟ ਪ੍ਰਾਈਸ ਮਿਲ ਜਾਂਦੇ ਆ ਸਰ, ਬੈਸਟ ਆਫਰਸ ਮਿਲ ਜਾਣਗੇ। ਅਗਰ ਬਜਾਜ ਦੇ ਉੱਤੇ ਕਰਵਾਉਣਾ ਚਾਹੁੰਦੇ ਹੋ, ਸਿਰਫ ਆਪਣਾ 2500 ਰੁਪਏ ਮਹੀਨੇ ਦੀ ਕਿਸ਼ਤ ਕਰਾ ਕੇ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
Zero down payment.
Okay ਜੀ, ਓਕੇ। ਬਜਾਜ ਦੀ ਵੀ ਆਪਣੇ ਕੋਲ ਸੁਵਿਧਾ ਹੈ ਨਾ ਜੀ?
ਹਾਂਜੀ, ਬਜਾਜ ਦੀ ਵੀ ਸੁਵਿਧਾ ਹੈਗੀ ਔਰ ਪਲੱਸ ਬਜਾਜ ਦੇ ਉੱਤੇ ਕਰਵਾਉਂਦੇ ਹੋ, ਪਲੱਸ ਅਪ ਟੂ 10,000 ਰੁਪਏ ਕੈਸ਼ਬੈਕ ਵੀ ਮਿਲੇਗਾ ਜੀ ਨਾਲ।
ਹਾਂਜੀ ਹਾਂਜੀ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਨਾਲੇ ਛੋਟੀ EMI ਹੋਗੀ ਸਰ, ਕਿਸ਼ਤਾਂ ਦੇ ਵਿੱਚ ਆਪਾਂ ਨੇ ਪੈਸੇ ਦੇਣੇ ਆ।
ਠੀਕ ਹੈ।
ਔਰ ਉਸ ਦੇ ਉੱਤੇ ਵੀ ਆਪਾਂ ਨੂੰ 10,000 ਰੁਪਏ ਦਾ ਬੈਨੀਫਿਟ ਵੀ ਮਿਲੇਗਾ।
ਠੀਕ ਹੈ, ਇਹ ਮਤਲਬ ਆਪਣਾ ਦੀਵਾਲੀ ਆਫਰ ਨੇ?
ਦੀਵਾਲੀ ਆਫਰ ਹੈ ਜੀ।
2025 ਆਪਣਾ ਫੈਸਟੀਵਲ ਹੈ ਨਾ ਵੀਰੇ?
ਹਾਂਜੀ ਸਰ, 2000 ਰੁਪਏ ਤੋਂ ਲੈ ਕੇ ਆਪਣਾ 2000, 3000, ਜਿਵੇਂ ਆਪਣਾ ਕਸਟਮਰ ਨੂੰ ਕੰਫਰਟੇਬਲ ਰਹਿੰਦੀ ਹੈ, ਆਪਣੀ EMI ਕਰਵਾਉਣਾ ਚਾਹੁੰਦੇ ਆ, ਉਹ ਕਰਵਾ ਸਕਦੇ ਆ ਸਰ।
ਠੀਕ ਹੈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਇਹ ਆਪਣੇ ਇਹ ਵੀ haier ਦੇ ਆ ਗਏ ਨਾ?
ਇਹ ਵੀ haier ਦੇ ਵਿੱਚ ਆ ਗਿਆ ਸਰ, ਸੇਮ ਰਹੇਗਾ ਜੀ। 3 ਡੋਰ ਦੇ ਵਿੱਚ ਇਹ ਆਪਣਾ ਸਟੀਲ ਲੁੱਕ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ, ਅੱਛਾ ਜੀ।
ਸੇਮ ਆਫਰ ਇਸ ਦੇ ਉੱਤੇ ਵੀ ਰਹੇਗੀ ਜੀ ਸਭ ਕੁਝ।
ਠੀਕ ਹੈ ਜੀ, ਸਟੀਲ ਉਹਦੇ ਵਿੱਚ ਆ ਗਿਆ।
ਸਟੀਲ ਲੁੱਕ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਤੇ ਅੱਗੇ ਇਹ?
ਉਸ ਤੋਂ ਬਾਅਦ haier ਦੇ ਵਿੱਚ ਹੀ ਜੀ ਆਪਣਾ ਬਾਟਮ ਫਰੀਜ਼ਰ ਆ ਗਿਆ ਸਰ।
ਠੀਕ ਹੈ ਜੀ।
ਬਾਟਮ ਫਰੀਜ਼ਰ ਜੋ ਕਿ ਤੁਹਾਨੂੰ ਮਾਰਕੀਟ ਨਾਲੋਂ ਅਲੱਗ ਚੀਜ਼ ਮਿਲਦੀ ਹੈ ਸਰ। ਅਦਰ ਬ੍ਰਾਂਡ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਟੌਪ ਫਰੀਜ਼ਰ ਦੇਖਦੇ ਹਾਂ, ਫਰੀਜ਼ਰ ਉੱਪਰ ਹੁੰਦਾ ਹੈ, fridge ਨੀਚੇ ਹੁੰਦਾ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
haier ਜਿਹੜਾ ਹੈਗਾ ਮਾਰਕੀਟ ਨਾਲੋਂ ਅਲੱਗ ਚੱਲਦਾ ਹੈ। ਇਹ ਇਸ 'ਚ ਕੀ ਹੈ, ਫਰੀਜ਼ਰ ਤੁਹਾਡਾ ਨੀਚੇ ਆ ਗਿਆ ਜੀ।
ਠੀਕ ਹੈ ਜੀ।
fridge ਉੱਪਰ ਆ ਗਿਆ।
ਓਕੇ ਜੀ।
ਇਹਦੇ ਵਿੱਚ ਝੁਕਣ ਦੀ ਲੋੜ ਨਹੀਂ ਪੈਂਦੀ। 90% ਆਪਣਾ ਘਰ ਦੇ ਵਿੱਚ fridge ਯੂਜ਼ ਹੁੰਦਾ ਹੈ। ਆਪਾਂ ਨੂੰ ਘਰ ਦੇ ਵਿੱਚ ਓਲਡ ਏਜ ਹੁੰਦੇ ਆ ਜਾਂ ਜਿਨ੍ਹਾਂ ਨੂੰ ਬੈਕ ਦੀ ਪ੍ਰੋਬਲਮ ਹੁੰਦੀ ਹੈ, ਤਾਂ ਇਹਦੇ ਵਿੱਚ ਬਾਰ-ਬਾਰ ਝੁਕਣ ਦੀ ਲੋੜ ਨਹੀਂ ਪੈਂਦੀ।
ਸਹੀ ਗੱਲ ਆ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਆ।
ਫਰੀਜ਼ਰ ਨੀਚੇ, ਕਨਵਰਟੇਬਲ fridge ਹੈ ਜੀ। ਇਹਨੂੰ ਵੀ ਕਨਵਰਟ ਕਰਕੇ ਨਾਰਮਲ fridge ਬਣਾ ਸਕਦੇ ਹੋ, 100% ਆਪਣਾ ਸਾਰਾ fridge ਬਣਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਹੀ ਸਰ ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ ਮਾਡਲ ਆਉਂਦੇ ਰਹਿਣਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਫਰਸ ਸਾਰਿਆਂ ਦੇ ਉੱਤੇ ਹੋ ਜਾਏਗੀ ਸਰ, 2000 ਰੁਪਏ ਮਹੀਨੇ ਦੀ ਕਿਸ਼ਤ।
ਠੀਕ ਹੈ ਜੀ।
ਠੀਕ ਹੈ ਜੀ, ਕੈਸ਼ਬੈਕ ਸਾਰਿਆਂ ਦੇ ਉੱਤੇ ਹੈ ਜੀ।
ਠੀਕ ਹੈ ਜੀ, ਓਕੇ ਜੀ। ਤੇ ਇਹਦਾ ਆਪਾਂ ਹੁਣ haier ਦਾ ਸੀਗਾ ਦੱਸਤਾ ਜੀ, ਇੱਧਰ IFB ਆ ਗਿਆ ਨਾ ਜੀ?
ਉਸ ਤੋਂ ਬਾਅਦ ਇਹ IFB ਆ ਗਿਆ ਜੀ। IFB ਆਪਣਾ ਸਿੰਗਲ ਡੋਰ fridge ਆ ਜਾਏਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
187 ਲੀਟਰ ਦੇ ਵਿੱਚ ਰਹੇਗਾ ਜੀ।
ਠੀਕ
ਹੈ। IFB ਦੇ ਵਿੱਚ ਬੈਨੀਫਿਟ ਇਹ ਮਿਲਦਾ ਸਰ, ਇਸ ਦੀ ਜਿਹੜੀ ਕੰਪਲੀਟ ਵਾਰੰਟੀ ਹੁੰਦੀ ਹੈ 4 ਸਾਲ ਦਿੰਦੀ ਹੈ ਕੰਪਨੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਇਹ
ਇਹ IFB ਦੇ ਸਾਰੇ ਮਾਡਲ ਆ ਗਏ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਆਪਣਾ ਡਬਲ ਡੋਰ ਚ ਆ ਜਾਏਗਾ ਸਰ IFB starting model.
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਡਬਲ ਡੋਰ ਚ ਆ ਗਿਆ।
ਠੀਕ ਹੈ, ਡਬਲ ਡੋਰ ਆ ਗਿਆ, ਠੀਕ ਹੈ ਜੀ।
ਠੀਕ, ਇਹਨਾਂ ਪਰ ਵੀ ਕੰਪਨੀ ਵੱਲੋਂ ਡਿਸਕਾਊਂਟ ਨੇ ਹਨਾ, ਫੈਸਟੀਵਲ?
ਹਾਂਜੀ ਸਰ, ਸਾਰੇ ਬ੍ਰਾਂਡ ਦੇ ਉੱਤੇ ਆਪਣਾ ਕੈਸ਼ਬੈਕ ਵੀ ਹੈਗਾ ਜੀ, ਛੋਟੀ EMIs ਵੀ ਹੈਗੀਆਂ ਜੀ।
ਠੀਕ ਹੈ ਜੀ।
ਠੀਕ ਹੈ, ਪ੍ਰਾਈਸ ਵੱਲੋਂ ਵੀ ਤੁਹਾਨੂੰ ਬੈਸਟ ਪ੍ਰਾਈਸ ਦਿੱਤਾ ਜਾਏਗਾ ਮਾਰਕੀਟ ਨਾਲੋਂ।
ਠੀਕ ਹੈ ਜੀ।
ਬਹੁਤ ਵਧੀਆ ਪ੍ਰਾਈਸ ਦਿੱਤਾ ਜਾਏਗਾ ਜੀ। ਉਸ ਤੋਂ ਬਾਅਦ ਇਹ samsung ਚ ਆ ਗਿਆ ਜੀ ਆਪਣਾ ਡਬਲ ਡੋਰ।
ਠੀਕ ਹੈ ਜੀ, ਓਕੇ।
530 ਲੀਟਰ ਦੇ ਵਿੱਚ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ
ਡਬਲ ਡੋਰ 530 ਲੀਟਰ, ਸਭ ਤੋਂ ਬੜਾ fridge ਜੀ।
ਠੀਕ ਹੈ ਜੀ, ਇਹ samsung ਦੇ ਵਿੱਚ ਆ ਗਿਆ।
samsung ਦੇ ਵਿੱਚ ਜੀ।
ਠੀਕ ਹੈ ਜੀ, ਓਕੇ ਜੀ। ਤੇ ਅੱਗੇ ਫਿਰ ਜੀ ਇਹ
ਉਸ ਤੋਂ ਬਾਅਦ samsung ਦੇ ਸਾਰੇ ਡਬਲ ਡੋਰ ਆਉਂਦੇ ਰਹਿਣਗੇ ਸਰ, ਸਾਈਜ਼।
ਠੀਕ ਹੈ।
ਉਸ ਤੋਂ ਬਾਅਦ ਕਰਦੇ ਜਾਏਂਗੇ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਆਪਣੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। samsung ਦੇ ਵਿੱਚ ਆਪਾਂ ਨੂੰ ਹਰ ਤਰ੍ਹਾਂ ਦਾ ਸਾਈਜ਼ ਮਿਲ ਜਾਂਦਾ ਇੱਥੇ।
ਹਾਂਜੀ, ਉਸ ਤੋਂ ਬਾਅਦ ਇਹ LG ਆ ਗਿਆ ਜੀ।
ਠੀਕ ਹੈ ਜੀ।
LG 'ਚ ਵੀ ਹਰ ਇੱਕ ਤਰ੍ਹਾਂ ਦਾ ਮਾਡਲ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਸਰ।
ਠੀਕ ਹੈ ਜੀ, LG 'ਚ ਵੀ ਮਿਲ ਜਾਂਦਾ, ਠੀਕ ਹੈ।
ਕਨਵਰਟੇਬਲ fridge ਹੈ ਜੀ ਸਾਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਤੇ ਜੇ ਤੁਸੀਂ ਆਪਣਾ ਕੋਈ ਵੀ ਇਲੈਕਟ੍ਰੋਨਿਕਸ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ ਅਮਰ ਐਂਟਰਪ੍ਰਾਈਜ਼ ਤੇ ਵਿਜ਼ਿਟ ਕਰ ਸਕਦੇ ਹੋ। ਤੇ ਬਾਈ ਆਪਣੇ ਨਾਲ ਰੋਹਿਤ ਹਨ, ਬਾਈ ਇੱਥੇ, ਰੋਹਿਤ ਬਾਂਸਲ ਜੀ ਤੁਹਾਨੂੰ ਵਿਜ਼ਿਟ ਕਰਨਗੇ, ਕਿਉਂ ਜੀ?
ਰੋਹਿਤ ਬਾਂਸਲ ਜੀ। ਹਾਂਜੀ ਸਰ, ਮੋਸਟ welcome sir.
ਠੀਕ ਹੈ ਜੀ। ਇੱਧਰ ਆਪਣਾ ਇਹ ਵੀ ਹੈ ਨਾ ਜੀ?
ਇਹ ਸਾਰੇ ਆਪਣੇ Voltas ਦੇ fridge ਆ ਗਏ ਜੀ।
ਠੀਕ ਹੈ ਜੀ।
Panasonic ਦੇ fridge ਮਿਲ ਜਾਣਗੇ ਜੀ ਆਪਣੇ ਕੋਲ।
ਠੀਕ ਹੈ ਜੀ, ਓਕੇ ਜੀ।
ਡਬਲ ਡੋਰ, ਸਿੰਗਲ ਡੋਰ, ਹਰ ਇੱਕ ਤਰ੍ਹਾਂ ਦਾ ਸਾਈਜ਼।
ਮਤਲਬ ਇਸ ਸ਼ੋਰੂਮ ਦੇ ਵਿੱਚ ਆਪਾਂ ਨੂੰ ਹਰ ਤਰ੍ਹਾਂ ਦਾ ਮਤਲਬ ਇਲੈਕਟ੍ਰੋਨਿਕ ਪ੍ਰੋਡਕਟ
ਹਰ ਇੱਕ ਤਰ੍ਹਾਂ ਦਾ ਇਲੈਕਟ੍ਰੋਨਿਕ ਪ੍ਰੋਡਕਟ ਮਿਲੇਗਾ ਸਰ ਆਪਣਾ।
ਠੀਕ ਹੈ ਜੀ, ਠੀਕ ਹੈ। Voltas ਆ ਗਏ, ਠੀਕ ਹੈ ਜੀ। ਇਹ Panasonic?
Panasonic ਜੀ।
ਇਹ Panasonic ਆ ਗਿਆ, ਉਧਰ Voltas ਸੀਗਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਇੱਧਰ ਆਪਣਾ ਮਸ਼ੀਨਾਂ ਆ ਗਈਆਂ?
ਇਹ ਆਪਣੀ ਮਸ਼ੀਨਾਂ ਆ ਗਈ ਜੀ, ਸੈਮੀ ਮਸ਼ੀਨਾਂ ਆ ਗਈ ਜੀ ਆਪਣਾ, Panasonic ਦੀ ਆ ਗਈ ਜੀ।
ਠੀਕ ਹੈ ਜੀ।
ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲੇਗਾ, 7 ਤੋਂ ਲੈ ਕੇ 14 ਕਿਲੋ ਤੱਕ ਦੀ ਮਸ਼ੀਨ ਮਿਲੇਗੀ ਆਪਣੇ ਕੋਲ ਜੀ।
ਠੀਕ ਹੈ ਜੀ,
ਹਰ ਇੱਕ ਤਰ੍ਹਾਂ ਦਾ ਸਾਈਜ਼, ਹਰ ਇੱਕ ਤਰ੍ਹਾਂ ਦਾ ਬ੍ਰਾਂਡ, Panasonic ਹੋ ਗਿਆ, Lloyd ਹੋ ਗਿਆ।
ਠੀਕ ਹੈ ਜੀ।
LG ਹੋ ਗਿਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ haier ਹੋ ਗਿਆ ਜੀ।
ਠੀਕ ਹੈ ਜੀ।
Haier ਦੇ ਵਿੱਚ ਅਗਰ ਗੱਲ ਕਰਾਂ ਜੀ, ਇਸ ਟਾਈਮ ਵਾਰੰਟੀ ਬਹੁਤ ਵਧੀਆ ਚੱਲ ਰਹੀ ਹੈ, ਪ੍ਰਾਈਸ ਵੱਲੋਂ ਬਹੁਤ ਵਧੀਆ ਪ੍ਰਾਈਸ ਆਇਆ ਹੋਇਆ ਜੀ। ਵਾਰੰਟੀ ਅਗਰ ਗੱਲ ਕਰਾਂ, 3 ਸਾਲ ਦੀ ਕੰਪਲੀਟ ਵਾਰੰਟੀ ਚੱਲ ਰਹੀ ਹੈ ਜੀ, 5 ਸਾਲ ਦੀ ਆਪਣਾ ਦੋਨੋਂ ਮੋਟਰਾਂ ਦੀ।
ਠੀਕ ਹੈ ਜੀ।
ਕੰਪਲੀਟ।
ਠੀਕ ਹੈ ਜੀ।
ਇਹ haier ਦੇ ਸਾਈਜ਼ ਆ ਗਿਆ ਸਰ, 7 ਕਿਲੋ ਤੋਂ ਲੈ ਕੇ ਜੀ ਮੇਰੇ ਕੋਲ ਆਪਣਾ 14 ਕਿਲੋ ਤੱਕ ਦੀ ਮਸ਼ੀਨ ਮਿਲ ਜਾਏਗੀ।
ਠੀਕ ਹੈ ਜੀ।
ਟਫ ਐਂਡ ਗਲਾਸ ਦੇ ਵਿੱਚ।
ਠੀਕ ਹੈ ਜੀ, ਅੱਛਾ ਜੀ।
Covered panel.
ਠੀਕ ਹੈ ਜੀ, ਓਕੇ ਜੀ।
ਡਸਟ ਪੈਂਦੀ ਹੈ, ਪਾਣੀ ਪੈਂਦਾ ਜੀ, ਤਾਂ ਪੈਨਲ ਖਰਾਬ ਹੋਣ ਦੇ ਚਾਂਸਸ ਬਿਲਕੁਲ ਨਹੀਂ ਹੈਗੇ ਜੀ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ, ਓਕੇ, ਠੀਕ ਹੈ ਜੀ। ਇਹ ਆਪਣਾ haier ਦੇ ਆ ਗਏ ਨਾ ਜੀ?
ਇਹ haier ਦੇ ਆ ਗਏ ਜੀ। ਉਸ ਤੋਂ ਬਾਅਦ ਆਪਣੇ ਕੋਲ Voltas ਮਿਲ ਜਾਏਗਾ ਸਰ।
ਠੀਕ ਹੈ ਜੀ।
ਸੇਮ 14 ਕਿਲੋ ਤੋਂ ਲੈ ਕੇ 7 ਕਿਲੋ ਤੱਕ ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਜੀ ਆਪਣੇ।
ਠੀਕ ਹੈ ਜੀ, ਤੇ ਓਕੇ ਜੀ, ਇਹ Voltas ਆ ਗਿਆ ਨਾ ਜੀ?
ਇਹ ਸਾਰੇ Voltas ਦੇ ਮਾਡਲ ਆ ਗਏ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਇਹ ਸਾਰੇ LG ਦੇ ਮਾਡਲ ਆ ਗਏ ਸਰ।
ਠੀਕ ਹੈ ਜੀ। ਮਤਲਬ ਆਪਾਂ ਨੂੰ ਹਰ ਪ੍ਰੋਡਕਟ ਮਿਲ ਜੂਗਾ
ਹਰ ਇੱਕ ਪ੍ਰੋਡਕਟ, ਹਰ ਇੱਕ ਬ੍ਰਾਂਡ, ਹਰ ਇੱਕ ਸਾਈਜ਼।
ਨਾਲ ਦੀ ਨਾਲ ਤੁਸੀਂ ਮਤਲਬ ਅਵੇਲੇਬਲ ਕਰ ਦਿੰਦੇ ਹੋ?
ਅਵੇਲੇਬਲ ਨਾਲ ਨਾਲ ਸਰ।
ਠੀਕ ਹੈ ਜੀ।
ਬਿਲਕੁਲ ਨਾਲ ਹੀ ਨਾਲ ਜੀ ਆਪਣਾ।
ਠੀਕ ਹੈ ਜੀ। ਤੇ ਆਪਣਾ ਮਤਲਬ ਡਿਲੀਵਰੀ ਘਰ ਤੱਕ ਛੱਡਣ ਤੱਕ ਦਿੰਦੇ ਹਨਾ?
ਹਾਂਜੀ ਹਾਂਜੀ ਸਰ, ਆਪਣੇ ਕੋਲ ਡਿਲੀਵਰੀ ਤੱਕ ਰਹੇਗੀ ਜੀ ਆਪਣੀ ਰਿਸਪੌਂਸਿਬਿਲਟੀ।
ਠੀਕ ਹੈ।
ਉਸ ਤੋਂ ਬਾਅਦ ਛੋਟੇ fridge ਆ ਜਾਂਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਛੋਟੇ fridge ਆ ਗਏ ਜੀ ਆਪਣਾ, ਜਿਵੇਂ ਕਿ ਆਪਾਂ ਨੇ ਸ਼ਾਪ ਦੇ ਉੱਤੇ ਯੂਜ਼ ਕਰਨਾ ਹੈ ਜੀ ਜਾਂ ਆਪਾਂ ਨੇ ਰੂਮ ਦੇ ਵਿੱਚ ਯੂਜ਼ ਕਰਨਾ ਹੈ ਤਾਂ ਜੀ, ਤਾਂ ਉਸ ਵਾਸਤੇ ਆਪਣਾ ਲੋਇਡ ਕੰਪਨੀ ਦਾ ਆ ਜਾਂਦਾ ਜੀ, haier ਦਾ ਮਿਲ ਜਾਏਗਾ ਆਪਣੇ ਕੋਲ।
ਠੀਕ ਹੈ ਜੀ।
BPL ਦਾ ਮਿਲ ਜਾਏਗਾ ਜੀ।
ਠੀਕ ਹੈ ਜੀ।
ਓਕੇ, ਠੀਕ ਹੈ ਜੀ, ਇਸੇ ਰੂਮ 'ਚ ਰੱਖ ਸਕਦੇ ਹਾਂ?
ਰੂਮ 'ਚ ਰੱਖ ਸਕਦੇ ਹੋ ਜਾਂ ਆਪਣੇ ਸ਼ਾਪ ਦੇ ਉੱਤੇ ਯੂਜ਼ ਕਰਨਾ ਹੈ, ਕਮਰਸ਼ੀਅਲ ਯੂਜ਼ ਕਰਨਾ, ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਆਪਾਂ ਨੂੰ ਬਾਈ ਰੋਹਿਤ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਤੇ ਆਪਾਂ ਰੋਹਿਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਇਲੈਕਟ੍ਰੋਨਿਕਸ ਪ੍ਰੋਡਕਟ ਦੇ। ਤੇ ਜੇ ਤੁਸੀਂ ਆਪਣਾ ਪਟਿਆਲਾ ਵਾਸੀ ਦੇਖ ਰਹੇ ਹੋ ਵੀਡੀਓ ਜਾਂ ਕਿਤੋਂ ਵੀ ਦੇਖ ਰਹੇ ਹੋ ਤਾਂ ਸ਼ੋਰੂਮ ਵੀ ਕੇ ਵਿਜ਼ਿਟ ਕਰ ਸਕਦੇ ਹੋ ਤੇ ਸ਼ੋਰੂਮ ਦੇ ਕੰਟੈਕਟ ਨੰਬਰ ਤੇ ਮਤਲਬ ਪੁੱਛ ਸਕਦੇ ਹੋ ਤੁਸੀਂ ਸ਼ੋਰੂਮ ਦੇ ਕੰਟੈਕਟ ਫੋਨ ਨੰਬਰ ਤੇ ਕਾਲ ਕਰਕੇ। ਤੇ ਬਾਕੀ ਆਪਣੇ ਦੀਵਾਲੀ ਤੱਕ ਆਫਰਸ ਨੇ ਇਹ, ਤੇ ਸੋ ਆਪਾਂ ਨੂੰ ਵਧੀਆ ਆਫਰਸ ਮਿਲ ਰਹੇ ਨੇ, ਵਧੀਆ ਡਿਸਕਾਊਂਟ ਮਿਲ ਰਹੇ ਨੇ। ਤੇ ਜੇ ਤੁਸੀਂ ਕੋਈ ਵੀ ਇਲੈਕਟ੍ਰੋਨਿਕਸ ਪ੍ਰੋਡਕਟ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਸ਼ੋਰੂਮ ਵਿਖੇ। ਸਤਿ ਸ਼੍ਰੀ ਅਕਾਲ ਵੀਰ ਜੀ, thank you, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਅਮਰ ਇੰਟਰਪ੍ਰਾਈਜ਼ ਤ੍ਰਿਪੜੀ ਵਿਖੇ ਤੇ ਆਪਣੇ ਨਾਲ ਨੇ ਅੰਕਲ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂ, ਦੇ ਰਹੇ ਹੋ ਜੀ ਆਪਣੇ ਤ੍ਰਿਪੜੀ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਇਲੈਕਟ੍ਰੋਨਿਕਸ ਦੇ ਪ੍ਰੋਡਕਟ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਲੈਕਟ੍ਰੋਨਿਕਸ ਦੇ ਵਿੱਚ ਸਾਡੇ ਕੋਲ ਸਾਰੇ ਪ੍ਰੋਡਕਟ ਮਿਲ ਜਾਣਗੇ। ਤੁਸੀਂ LEDs, washing machines, Air conditions, refrigerator ਔਰ ਸਾਰਿਆਂ ਦੇ ਉੱਪਰ ਦੀਵਾਲੀ ਦੀਆਂ ਸਾਰੀਆਂ ਸਕੀਮਾਂ ਆ ਚੁੱਕੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਜੋ ਸਰਕਾਰ ਨੇ ਟੈਕਸ ਘਟਾਇਆ, ਉਹ ਵੀ ਘਟਾ ਕੇ ਰੇਟ ਕਰ ਦਿੱਤੇ ਗਏ ਨੇ। ਇਸ ਕਰਕੇ ਸਾਰੇ ਕਸਟਮਰ ਨੂੰ ਹੁਣ ਪੂਰਾ ਫਾਇਦਾ ਦਿੱਤਾ ਜਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿੰਨੀ ਜਲਦੀ ਹੋ ਸਕੇ ਵੱਧ ਤੋਂ ਵੱਧ ਤੁਸੀਂ ਪਰਚੇਜ਼ ਕਰੋ।
ਠੀਕ ਹੈ ਜੀ।
ਅਸੀਂ ਪੂਰਾ ਡਿਸਕਾਊਂਟ ਵੱਧ ਤੋਂ ਵੱਧ ਦਿਆਂਗੇ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਤੇ ਆਪਣਾ ਜੀ ਦੀਵਾਲੀ ਆਫਰ ਵੀ ਲਾਤੀਆਂ ਨੇ ਜੀ?
Thank you very much, thank you. ਹਾਂਜੀ ਹਾਂਜੀ, ਦੀਵਾਲੀ ਦੀਆਂ ਸਾਰੀਆਂ ਆਫਰਸ ਆ ਚੁੱਕੀਆਂ।
ਠੀਕ ਹੈ ਜੀ।
ਤੇ ਸਾਰੀਆਂ ਅਸੀਂ ਕਸਟਮਰ ਨੂੰ ਦੇ ਰਹੇ ਹਾਂ।
ਠੀਕ ਹੈ ਜੀ।
ਤੇ ਕਿਸੇ ਵੀ ਚੀਜ਼ ਤੇ ਲਓ, ਸਾਰੇ ਉੱਪਰ ਸਪੈਸ਼ਲ ਡਿਸਕਾਊਂਟਸ ਆ ਰਹੇ ਹਨ।
ਠੀਕ ਹੈ ਜੀ। ਤੇ ਜਿਹੜਾ ਆਪਣਾ ਚੈਨਲ ਦੱਸ ਕੇ ਆਊਗਾ ਤੇ ਉਹ ਵੀ ਅੰਕਲ ਜੀ ਆਪਾਂ ਨੂੰ ਸਪੈਸ਼ਲ ਡਿਸਕਾਊਂਟ ਦੇਣਗੇ?
ਹਾਂਜੀ ਹਾਂਜੀ, ਜਿਹੜਾ ਬਿਲਕੁਲ ਬਿਲਕੁਲ, ਜਿਹੜਾ ਤੁਹਾਡੇ ਚੈਨਲ ਦਾ ਨਾਮ ਲੈ ਕੇ ਆਏਗਾ, ਉਹਦੇ ਵਿੱਚ ਤੁਹਾਨੂੰ ਸਪੈਸ਼ਲ ਇੱਕ ਗਿਫਟ ਦਿੱਤਾ ਜਾਏਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਅੰਕਲ ਜੀ, ਠੀਕ ਹੈ ਜੀ।
ਠੀਕ ਹੈ, thank
ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਸਤਿ ਸ਼੍ਰੀ ਅਕਾਲ ਜੀ।
Thank you, ਸਤਿ ਸ਼੍ਰੀ ਅਕਾਲ ਜੀ।